ਪਿਆਰ ਭਰੀ ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ। ਰੰਗਲਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਯੋਧੇ ਸੂਰਬੀਰਾਂ ਦੀ ਧਰਤੀ ਪੰਜਾਬ। ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਆਈ, ਹੁਣ ਚਿੱਟੀ ਕ੍ਰਾਂਤੀ ਦੀ ਵਾਰੀ ਆ। ਚਿੱਟੀ ਕ੍ਰਾਂਤੀ ਭਾਵ ਆ ਦੁੱਧ ਤੋਂ। ਅੱਜ ਆਪਾਂ ਲੁਧਿਆਣੇ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਆ ਪੱਖੋਵਾਲ। ਰਾਏਕੋਟ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੂਰੀ ਤੇ ਆ। ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਆ, ਸ਼ਹੀਦ ਕਰਤਾਰ ਸਿੰਘ ਸਰਾਭਾ ਰੋਡ ਤੇ ਆ। ਸਰਾਭੇ ਪਿੰਡ ਤੋਂ ਸ਼ਹੀਦ ਕਰਤਾਰ ਸਿੰਘ ਦੇ ਤੋਂ ਚਾਰ ਕਿਲੋਮੀਟਰ ਦੀ ਵਿੱਥ ਤੇ ਆ ਪਿੰਡ ਪੱਖੋਵਾਲ। ਅੱਜ ਆਪਾਂ ਸਰਦਾਰ ਨਿਰਮਲ ਸਿੰਘ ਪੱਖੋਵਾਲ ਦੇ ਘਰੋਂ ਤਿੰਨ ਗਾਵਾਂ, ਦੋ ਮੱਝਾਂ, ਇਹਨਾਂ ਦੀ ਵੀਡੀਓ ਕਰ ਰਹੇ ਆ। ਗਾਵਾਂ ਦਾ ਇਹ ਵੱਡਾ ਘਰ ਆ, ਕਿਉਂਕਿ ਹਮੇਸ਼ਾ ਹੀ ਦਸ ਬਾਰਾਂ ਪੰਦਰਾਂ ਗਾਵਾਂ ਵਿਕਰੀ ਵਾਲੀਆਂ ਰਹਿੰਦੀਆਂ। ਪੰਜਾਬ ਤੋਂ ਬਾਹਰੋਂ ਵੀ ਜਾਂਦੀਆਂ ਨੇ, ਪੰਜਾਬ 'ਚ ਹੀ ਸੇਲ ਪਰਚੇਜ ਦਾ ਕੰਮ ਕਰਦੇ ਆ। ਸੋ ਸਰਦਾਰ ਨਿਰਮਲ ਸਿੰਘ ਦੇ ਸੁਪੁੱਤਰ, ਵੱਡਾ ਪੁੱਤਰ ਆ ਵੀਰ ਹਰਦੀਪ ਤੇ ਛੋਟਾ ਵੀਰ ਆ ਅਮਨਾ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ ਵੀਰ।
ਅਮਨੇ, ਸਤਿ ਸ੍ਰੀ ਅਕਾਲ ਵੀਰੇ।
ਵਿੱਕੀ ਹੋਰ ਤੁਹਾਡਾ ਸਾਡੇ ਘਰੇ ਆਉਣ ਤੇ ਬਹੁਤ ਧੰਨਵਾਦ। ਸਾਡੇ ਚੈਨਲ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੋ ਮੈਂ ਤੁਹਾਡਾ ਛੋਟਾ ਵੀਰ Vicky Grewal Gujjarwal YouTube channel ਤੋਂ। ਪਰਮਾਤਮਾ ਦੀ ਕਿਰਪਾ। ਇੱਕ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਛੋਟੀ ਜਿਹੀ ਗੱਲ ਹੋਰ ਸ਼ੇਅਰ ਕਰਦਾ। ਫਿਲੌਰ ਤੋਂ ਅਠਾਰਾਂ ਕਿਲੋਮੀਟਰ ਅੱਗੇ ਬਾਬਾ ਅਜੀਤ ਸਿੰਘ ਦੀ ਗੜ੍ਹੀ, ਇਸੇ ਅਠਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਬੈਲ ਗੱਡੀਆਂ ਦੀ, ਬੱਚਿਆਂ ਦੀ ਵੱਡੀ ਦੌੜ ਹੋ ਰਹੀ ਹੈ, ਜਿਹੜੀ ਪਹਿਲਾਂ ਪੋਸਟਪੋਨ ਹੋ ਗਈ ਸੀ ਹੜ੍ਹ ਕਰਕੇ, ਹੁਣ ਹੋ ਰਹੀ ਆ। ਅਮਨੇ ਵੀਰ,
ਹਾਂਜੀ ਵੀਰ।
ਕਦੋਂ ਕਦੇ ਵਪਾਰ ਕਰਦੇ ਹੋ?
ਵੀਰੇ ਡੈਡੀ ਮੁੱਕ ਪਹਿਲਾਂ ਡੈਡੀ ਕਰਦਾ ਸੀ, ਡੈਡੀ ਤੋਂ ਬਾਅਦ ਮੇਰਾ ਭਰਾ ਲੱਗ, ਤੋਂ ਬਾਅਦ ਮੈਂ ਲੱਗ ਗਿਆ ਜੀ।
ਯਾਨੀ ਕਿੰਨੇ ਸਾਲ ਦਾ ਤਜਰਬਾ?
ਵੀਹ ਪੱਚੀ ਸਾਲ ਦਾ ਹੈਗਾ ਜੀ।
ਨਹੀਂ, ਮੈਂ ਸੁਣਿਆ ਮੈਂ ਬਹੁਤਿਆਂ ਕੋਲੇ ਮਾਲ ਬਹੁਤਾ ਘਰੇ ਹੀ ਵੇਚਦੇ ਹੋ ਕਿ ਮੰਡੀ ਤੇ ਵੇਚਦੇ ਹੋ?
ਘਰੀ ਮਾਲ ਵੇਚਦੇ ਆ ਜੀ।
ਘਰੇ ਹੀ ਵੇਚਦੇ ਹੋ ਹਰਦੀਪ, ਕਿਉਂਕਿ ਘਰੇ ਉਹਨਾਂ ਦਾ ਹੀ ਵਿਕਦਾ ਵਾ ਜਿਨ੍ਹਾਂ ਦੇ ਮਾਲ 'ਚ ਵੀ ਦਮ ਆ ਤੇ ਜਿਨ੍ਹਾਂ ਤੇ ਲੋਕਾਂ ਨੂੰ ਵਿਸ਼ਵਾਸ ਬਣਿਆ ਹੋਇਆ, ਕਿਉਂਕਿ ਘਰੇ ਕਰਮਾਂ ਨਾਲ ਹੀ ਵਿਕਦਾ।
ਹਾਂਜੀ, ਘਰੇ ਵੀਰੇ। ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂ, ਸਹੀ ਗੱਲ।
ਨਹੀਂ ਮੰਡੀ ਤਾਂ ਫਿਰ ਸ਼ਾਮ ਤੱਕ ਰੱਸੇ ਇੱਧਰ ਨੂੰ ਉੱਧਰ ਨੂੰ, ਉਹ ਚਵਾ ਕੇ ਵੇਚਦੇ ਹੋ।
ਨਹੀਂ ਨਹੀਂ, ਉਹ ਅਸੀਂ ਕੰਮ ਨਹੀਂ ਕਰਦੇ ਇਹ ਤਾਂ ਘਰੇ ਮਾਲ ਚਵਾ ਕੇ ਵੇਚਦੇ। ਹਾਂਜੀ ਹਾਂ, ਸਾਨੂੰ ਕੋਈ ਟੈਨਸ਼ਨ ਨਹੀਂ, ਦੋ ਰੰਗ ਚੋਲੇ ਵੀ ਪਹਿਲਾਂ ਤਿੰਨ ਡੰਗ ਚੋਲੇ।
ਮੈਂ ਅਮਨੇ ਮੈਂ ਬਹੁਤੇ ਬੰਦਿਆਂ ਦੇ ਦੇਖਿਆ ਵਾ ਬਈ, ਸੱਚੀ ਗੱਲ ਆ, ਵਪਾਰੀਆਂ ਦੇ ਵਪਾਰੀ ਨੂੰ ਵੀ ਹਰੇਕ ਨੇ ਝੂਠ ਬੋਲ ਕੇ ਦੇਣੀ ਆ, ਪਰ ਵਪਾਰੀ ਗਾਹਾਂ ਤਸੱਲੀ ਕਰਾ ਕੇ ਦਿੰਦਾ ਇਮਾਨਦਾਰੀ ਨਾਲ, ਕਿਉਂਕਿ ਜੇ ਗਾਹਕ ਜਿਉਂਦਾ ਰਹੂ ਤਾਂ ਤਾਂ ਹੀ ਵਪਾਰੀ ਜਿਉਂਦਾ ਰਹੂਗਾ।
ਹਾਂਜੀ ਵੀਰੇ। ਹਾਂਜੀ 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 ਉਹਦਾ ਤਾਂ ਹੀ ਆਊਗਾ ਵੀਰੇ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ।
ਕਿੰਨੇ ਕੁ ਸਾਲ ਦਾ ਫੇਰ ਵੀ ਤਜਰਬਾ ਹੋ ਗਿਆ?
ਵੀਰ ਵੀਹ ਪੱਚੀ ਸਾਲ ਦਾ ਪਹਿਲਾਂ ਡੈਡੀ ਵੀ ਕਰਦਾ ਸੀ, ਫਿਰ ਮੇਰਾ ਭਰਾ ਲੱਗ ਗਏ, ਹੁਣ ਤੋਂ ਬਾਅਦ ਮੈਂ ਲੱਗ ਗਿਆ ਨਾਲ ਇਹਨਾਂ ਦੇ।
ਹਾਂ, ਖੱਟਿਆ ਕੁਛ ਪਿਆ
ਹਾਂਜੀ, ਬਹੁਤ ਬਹੁਤ ਖੱਟੇ, ਪਰਮਾਤਮਾ ਦੀ ਕਿਰਪਾ ਬਹੁਤ ਹੋਈ ਜੀ।
ਵਪਾਰ ਦੇ ਨਾਲ, ਪੈਸੇ ਦੇ ਨਾਲ ਨਾਲ ਇੱਜ਼ਤ ਵੀ ਖੱਟੀ ਆ
ਬਹੁਤ ਵੀਰੇ, ਬਹੁਤ ਮਹਾਰਾਜ ਨੇ ਕਿਰਪਾ ਕਰੀ ਹੈ, ਜਿੰਨੀ ਕਰੇ ਉਨੀ ਕਰੀ ਹੈ ਜੀ।
ਪਰਮਾਤਮਾ, ਕਿਉਂਕਿ
ਹਾਂਜੀ, ਬਹੁਤ ਕਰੀ ਹੈ ਜੀ। ਚਾਰ ਸਿਆਲ ਵੀ ਬਣਿਆ ਜੀ ਇਹ ਵਪਾਰ ਦੇ ਸਿਰ 'ਤੇ ਜੀ।
ਜੇ ਕਿਸੇ ਨੇ ਗਾਂ ਜਾਂ ਮੱਝ ਲੈਣੀ ਆ, ਸਾਰੇ ਟੱਬਰ ਨੂੰ ਚਾਅ ਹੁੰਦਾ, ਕਦੇ ਮਾਂ ਚੋਣ ਆਉਂਦੀ ਆ, ਕਦੇ ਭੈਣ ਆਉਂਦੀ ਆ, ਕਦੇ ਘਰ ਵਾਲੀ ਆਉਂਦੀ ਆ, ਫੇਰ ਘਰੇ ਜਾ ਕੇ ਅਗਲੇ ਦੇ ਦੁੱਧ ਸਹਾਈ ਹੁੰਦਾ ਵਾ, ਕਿ ਨਹੀਂ?
ਹਾਂਜੀ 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 ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤਸੱਲੀ ਕਰਾ ਕੇ ਦਿੰਦੇ ਹੋ।
ਹਾਂਜੀ ਹਾਂ, ਸਾਨੂੰ ਕੋਈ ਟੈਨਸ਼ਨ ਨਹੀਂ, ਸਾਡੇ ਕੋਲ ਦੋ ਡੰਗ ਚੋਲੇ, ਤਿੰਨ ਡੰਗ, ਸਾਨੂੰ ਕੋਈ ਟੈਨਸ਼ਨ ਨਹੀਂ। ਕਹਿੰਦਾ ਜੇ ਮਨ ਨੂੰ ਚੰਗੀ ਲੱਗੂ ਲੈ ਕੇ ਜਾਵੇ, ਨਹੀਂ ਲੈ ਕੇ ਜਾਵੇ। ਹਾਂਜੀ
ਅੱਛਾ, ਕਈ ਵਾਰ ਜਿਵੇਂ ਮਾੜਾ ਮੋਟਾ ਆਧਾਰ ਸੁਧਾਰ ਵੀ ਕਰ ਲੈਂਦੇ ਆ
ਵੀਰੇ, ਕਰ ਲੈਂਦੇ, ਵਧੀਆ ਬੰਦੇ ਮਾਲ ਦਿੰਦੇ ਆ ਜੀ।
ਨੇੜੇ ਤੇੜੇ ਕਿ ਪੰਜਾਬ 'ਚ ਕਿਤੇ ਵੀ
ਨਹੀਂ, ਪੰਜਾਬ ਜਿੱਥੇ ਦਿੰਦੇ ਹਾਂ ਗਾਹਕਾਂ ਨੂੰ, ਜਿਵੇਂ ਲੁਧਿਆਣਾ ਡੈਰੀਆਂ ਡੂਰੀਆਂ 'ਚ ਮਾਲ ਜਾਂਦਾ ਸਾਡਾ ਜੀ, ਉੱਥੇ ਉਧਾਰ ਸੁਧਾਰ ਦਿੰਦੇ ਹਾਂ ਮਾਲ ਦਿੰਦੇ ਹਾਂ ਜੀ।
ਦਿੰਦੇ ਹੋ, ਤੇ ਗਾਵਾਂ ਦੇ ਜ਼ਿਆਦਾ ਕੰਮ ਕਰਦੇ ਹੋ?
ਨਹੀਂ, ਗਾਈਆਂ ਦਾ ਥੋੜ੍ਹਾ ਜ਼ਿਆਦਾ ਕਰਦੇ ਹਾਂ, ਮਈਆਂ ਦਾ ਘੱਟ ਕਰਦੇ ਹਾਂ, ਪਰ ਮਈਆਂ ਵੀ ਹੁਣ ਲੈਂਦੇ ਹਾਂ ਜੀ।
ਹੁਣ ਮਈਆਂ ਵੀ ਲੈਣ ਲੱਗ ਗਏ।
ਗਾਈਆਂ ਦਾ ਕਿਤੇ ਗੋਰੀਆਂ ਮੀਮਾਂ ਕਰਕੇ ਤਾਂ ਨਹੀਂ ਕਰਦੇ?
ਨਹੀਂ ਨਹੀਂ,
ਇਹ ਪਰ ਵੈਸੇ ਆਪਣੇ ਗਾਵਾਂ ਜਿਹੜੀ ਇਹ ਬਾਹਰਲਾ ਪ੍ਰੋਡਕਟ ਆ, ਪਰ ਹੁਣ ਪੰਜਾਬ 'ਚ ਇਹਨਾਂ ਨੇ ਮੌਸਮ ਦੇ ਅਨੁਕੂਲ ਹੋ ਗਈਆਂ, ਕਿਉਂਕਿ ਭਾਦੋਂ ਹੁਣ ਲੰਘ ਚੱਲੀ, ਹੁਣ ਇਹਨਾਂ ਦੀ ਹਰਦੀਪ ਅਸਲੀ ਮੈਂ ਕਹਿੰਦਾ ਰੁੱਤ ਆ ਗਈ ਆ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਹਾਂਜੀ
ਹੁਣ ਰੁੱਤ ਆ ਜੀ, ਹੁਣ ਵਿਸਾਖੀ ਤੱਕ ਪੂਰਾ ਦੁੱਧ ਵਧੀਆ ਦੇਣੀ ਹੈ ਇਹ।
ਹਾਂ, ਯਾਨੀ ਵਿਸਾਖੀ ਤੱਕ ਹੁਣ ਢੋਲ ਭਰੀ ਰੱਖਣਗੀਆਂ।
ਹੁਣ ਵਿਸਾਖੀ ਤੱਕ ਹਾਂ ਢੋਲ ਵਰੀ ਹੁਣ ਕੋਈ ਬਿਮਾਰੀ ਠਮਾਰੀ ਚ ਵਿਚਾਰੀਆਂ ਪੜਦੀਆਂ, ਗਰਮੀ ਵਿੱਚ ਤਾਂ ਬੌਂਦਣੀਆਂ ਰਹਿੰਦੀਆਂ, ਕਿਉਂ ਬਾਹਰਲੀ ਗੇਮ ਆ ਇਹ, ਇੱਧਰ ਹੀ ਕਾਹਨੂੰ ਇਹ ਆਪਣੇ ਪੰਜਾਬ 'ਚ ਕੱਢ।
ਹੂੰ ਹਾਂ, ਪੰਜਾਬ ਦੇ ਹੈ ਨਾ, ਪੰਜਾਬ ਦਾ ਮੌਸਮ ਇਹਨਾਂ ਦੇ। ਅੱਜ ਕਿੰਨੀਆਂ ਕਿੰਨੇ ਡੰਗਰ ਆ ਵਿਕਰੀ ਵਾਲੇ?
ਅੱਜ ਹੀ ਪੰਜ ਡੰਗਰ ਆਪਣੇ ਕੋਲ, ਦੋ ਮਈਆਂ ਜੀ, ਤਿੰਨ ਗਾਈਆਂ ਮੈਂ।
ਕੀ ਕੀ ਆ? ਹਾਂ, ਤਿੰਨ ਗਾਵਾਂ ਨੇ, ਠੀਕ ਮੁੱਲ ਦੀਆਂ, ਆਮ ਘਰ ਤੱਕ ਪਹੁੰਚਦੀਆਂ ਹੈਗੀਆਂ।
ਹਾਂਜੀ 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 ਹਾਂਜੀ।
ਚਲੋ, ਤੇ ਪਹਿਲਾਂ ਆਪਾਂ ਆਹ ਇਹ ਵੈਸੇ ਹੀ ਇਹਨਾਂ ਦੇ ਘਰੇਲੂ ਗਾਵਾਂ ਨੇ, ਜਿਵੇਂ ਕਹਿੰਦੇ ਆ ਵੀ ਘਰੇ ਦੇਸੀ ਗਾਵਾਂ ਦੁੱਧ ਪੀਣ ਨੂੰ ਬੱਚਿਆਂ ਦੇ ਤੇ ਆਪ ਦੇ, ਇਹ ਪਰ ਹੈ ਭਲੇਟਾਂ ਹੀ ਇਹ ਤਾਂ।
ਇਹ ਸੂਣ ਵਾਲੀ ਹੈ ਜੀ, ਉਹਦੇ ਪੰਦਰਾਂ ਕਿੱਲਾ ਰਹਿ ਗਏ ਸੂਣ ਦੇ ਜੀ।
ਵੈਸੇ ਵੇਚਾਂਗੇ ਇਹ ਜੇ ਕੋਈ ਆ ਗਿਆ, ਆ ਜਾਣਾ ਵਾ ਦੇਸੀ, ਮੂੰਹ ਮੰਗੇ ਰੁਪਈਏ ਵੀ ਮਿਲਣਗੇ, ਕਿਉਂਕਿ ਇਹ ਥੋੜੀਆਂ ਜਿਹੀਆਂ ਭਲਿਆਟਾਂ ਨੇ ਇੱਕ,
ਨਹੀਂ ਜੀ, ਰਾਖੀ ਹੋਇਆ ਦੁੱਧ ਵਾਸਤੇ। ਨਹੀਂ ਜੀ, ਨਹੀਂ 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 ਜੀ, ਨਾ ਜੀ, ਇਹ ਇਹ ਜੀ ਛੇ ਛੇ ਸੱਤ ਸੱਤ ਮਹੀਨੇ ਹੀ ਗੱਭਣਾ ਮੈਂ
ਕਿਉਂਕਿ ਇਹ ਵੀ ਲੈ ਲੈਂਦੇ ਆ ਫਿਰ ਤਿਆਰ ਕਰਕੇ ਕਰਦੇ ਆ।
ਜੀ।
ਤੇ ਹੁਣ ਆ ਅਮਨੇ ਤੂੰ ਉਰੇ ਆ ਜਾ ਵੀਰੇ ਅਮਨੇ, ਕਿਉਂਕਿ ਜਿਹੜਾ ਲੱਗਿਆ ਹੋਇਆ ਵਾ ਇੱਧਰ ਹੋ ਜਾ ਥੋੜਾ ਜਿਹਾ ਦਿਖਾਉਣ ਦੋ। ਇਹ ਇਹ ਗਾਂ ਇਹਦਾ ਕਿੰਨਾ ਟਾਈਮ ਰਹਿੰਦਾ ਵਾ? ਅਠਾਰਾਂ ਤਰੀਕ ਨੂੰ ਇਹਦੇ ਅਮਨੇ ਦਿਨ ਪੂਰੇ ਹੁੰਦੇ ਆ, ਤੇ ਜਿਆਦੇ ਵਧੀਆ ਵਾ ਸੱਚੀ।
ਹਾਂਜੀ ਅਠਾਰਾਂ ਹਾਂਜੀ ਅਠਾਰਾਂ।
ਇਹਨੂੰ ਗੋਰੀ ਨੇਮ ਕਹਿ ਦਿੰਦੇ ਆ, ਐਚ ਐਫ।
ਹਾਂਜੀ ਹਾਂ, ਐਚ ਐਫ ਪਿਓਰ ਹੈ ਜੀ।
ਤੇ ਇਹਦੇ ਜਿਹੜੇ ਕੰਨ ਆ, ਜਿਹਨੂੰ ਛੋਟੇ ਕੰਨ ਹੋਣ ਇਹਨੂੰ ਐਚ ਐਫ ਕਹਿੰਦੇ ਆ। ਗਾਂ ਤੁਹਾਨੂੰ ਖੋਲ ਕੇ ਵੀ ਦਿਖਾਉਂਦੇ ਆ, ਕਿਉਂਕਿ ਪਹਿਲਾਂ ਵੀਡੀਓ ਬਣਾ ਰਹੀ ਆ। ਤੇ ਇਹਦੇ ਥਣਾਂ ਦੇ ਬਾਈ ਜੀ ਵਾਕਈ ਹਜੇ ਇਹਦੇ ਕਿੰਨੇ ਦਿਨ ਰਹਿੰਦੇ ਆਪਣੇ?
ਇਹਦੇ ਅਠਾਰਾਂ ਤਰੀਕ ਨੂੰ ਪੂਰੇ ਹੁੰਦੇ ਵੀਰੇ।
ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਜਾਣੀ ਹਜੇ ਛੇ ਸੱਤ ਦਿਨ ਰਹਿੰਦੇ ਆ।
ਹਾਂਜੀ ਪੂਰੇ ਹੁੰਦੇ। ਹਾਂਜੀ ਹਫ਼ਤਾ ਪਿਆ ਜੀ।
ਤੇ ਸਾਊ ਆ
ਪੂਰੀ ਸਾਊ ਠੰਡੀ ਹੈ ਜਾਤਰ ਵੀ ਜੀ।
ਇਹ ਜਾਤ ਆ, ਇਹ ਖਰੀਦੀ ਹੋਈ ਹੋਈ ਆ।
ਹਾਂਜੀ ਖਰੀਦੀ ਹੈ ਰਾਤ ਹੀ ਵੀਰੇ, ਪਿਛਲੇ ਸੂਏ ਦਾ ਬਾਈ ਤੇਈ ਕਿਲੋ ਚੋਇਆ ਉਹਨਾਂ ਦੇ ਜੀ, ਪਿਛਲੇ ਸੂਏ ਚੋਇਆ ਜੀ।
ਮਾਲਕ ਨੇ ਕਿੰਨਾ ਕੁ ਦੁੱਧ ਦੱਸਿਆ ਇਹਦਾ? ਬਾਈ ਤੇਈ ਕਿਲੋ ਚੋਇਆ ਹੋਇਆ ਵਾ, ਯਾਨੀ ਐਤਕੀ ਸੂਆ
ਹਾਂਜੀ ਹਾਂਜੀ ਵੀਰੇ, ਸੂਆ ਦੂਆ ਸੂਆ ਵੀਰੇ ਕੀ ਪੱਚੀ ਕਿਲੋ ਤੋਂ ਵੱਧ ਦੁੱਧ ਦਊਗੀ।
ਹੈਗੀ ਆ। ਜਿਹੜੀ ਕੁਆਲਿਟੀ ਬਣੀ ਹੋਈ ਆ ਇਹ ਪੱਚੀ ਕਿਲੋ ਤੋਂ, ਕਿਉਂਕਿ ਰੁੱਤ ਵੀ ਚੰਗੀ ਆ ਗਈ, ਰੁੱਤ ਚੰਗੀ ਆ ਗਈ ਆ।
ਰੁੱਤ ਵੀ ਚੰਗੀ ਹੈ, ਮੌਸਮ ਬਹੁਤ ਵਧੀਆ ਆ ਗਿਆ ਨਾਲ
ਸੋ ਵਪਾਰ ਦਾ ਕੰਮ ਤੇ ਆਮ ਨੇ ਇਹਦਾ ਇਹ ਥੱਲੇ ਬੜੀ ਸਾਫ਼ ਆ।
ਇਹ ਵੀ ਦੂ- ਇਹਦੇ ਦਿਨ ਪੂਰੇ ਹੋ ਗਈ
ਜਿਹੜਾ ਇਹਦਾ ਪੰਜਾਬੀ ਚ ਆਪਾਂ ਤੁਸੀਂ ਕੀ ਕਹਿੰਦੇ ਹੋ ਵਪਾਰੀ?
ਵੀਰੇ, ਸਾਊ ਆ, ਠੰਡੀ ਆਈ ਗਏ ਪੂਰੀ।
ਨਹੀਂ ਨਹੀਂ, ਇਹ ਲੇਵੇ ਨੂੰ ਕੀ
ਹਾਂਜੀ, ਲੇਵੇ ਵੀ ਪੂਰੇ ਫੈਟ ਵਾਲਾ ਲੇਵਾ ਹੀ, ਕੋਈ ਇਹ ਨਹੀਂ ਹੈਗਾ ਲੌਂਕਣਾ ਲੇਵਾ, ਪੂਰੇ ਫੀਡਿੰਗ ਵਾਲਾ ਲੇਵਾ ਹੀ ਵਧੀਆ।
ਫਿਟਿੰਗ ਵਾਲਾ, ਯਾਨੀ ਘਰੇ ਰੱਖਣ ਵਾਲੀ ਆ।
ਹਾਂਜੀ, ਪੂਰੀ ਵਧੀਆ, ਹੱਥ ਨਾਲ ਚੋਣ ਵਾਲੀ।
ਤੇ ਵਾਕਈ ਜਿਹੜੀ ਹਰਦੀਪ ਇਹਨਾਂ ਦੇ ਕੰਨ ਆ, ਇਹ ਨਸਲ ਦਾ ਇਸ਼ਾਰਾ ਕਰਦੇ ਆ।
ਹਾਂਜੀ ਹਾਂਜੀ
ਮੂੰਹ ਆ ਜਿਹੜਾ ਇਹ ਨਸਲ ਦਾ ਇਸ਼ਾਰਾ ਕਰਦੇ ਆ, ਕਿਉਂਕਿ ਜਿਹੜਾ ਸਿਆਲ ਆ ਵਿਸਾਖੀ ਤੱਕ ਤੁਹਾਨੂੰ ਦੱਸਿਆ ਵਾ, ਵਾਕਈ ਇਹਦੇ ਆਪਣੇ ਕਿੰਨੇ ਦਿਨ ਰਹਿੰਦੇ ਆ?
ਇਹਦੇ ਫਿਰ ਦਿਨਾਂ ਚ ਪੂਰੇ ਹੋ ਗਏ।
ਹਾਂ,
ਇਹਨੇ ਪਲੂਣ ਵੱਛੀ ਦਾ ਵੀਹ ਕਿਲੋ ਤੋਂ ਦਿੱਤਾ ਜੀ।
ਵੀਹ ਕਿਲੋ।
ਹਾਂਜੀ,
ਇਹ ਸਾਰੀਆਂ ਤੁਹਾਨੂੰ ਪਹਿਲਾਂ ਖੋਲ ਕੇ ਵੀ ਬਾਅਦ ਚ ਦਿਖਾਉਨੇ ਆ, ਹਜੇ ਤੁਹਾਨੂੰ ਮੋਟੀ ਜਿਹੀ ਝਾਤੀ ਮਰਾਉਂਦੇ ਆ। ਆਹ ਕਿਹੜੀ ਨਸਲ ਆ ਉਹਨੇ?
ਇਹ ਫਿਰ ਐਰ ਸਹਿਰ ਆ, ਐਰ ਸਹਿਰ ਵੀਰ।
ਕਿਹੜੀ? ਐਰ ਸਰ।
ਹਾਂਜੀ, ਇਹਦਾ ਇੱਕ ਮਹੀਨਾ ਰਹਿੰਦਾ ਜੀ।
ਅੱਛਾ, ਇਹ ਕਿੱਥੇ ਮਿਲਦੀਆਂ ਨੇ?
ਮੇਰੇ ਤਾਂ ਪੰਜਾਬ ਦੀ ਇੱਕ ਮਹੀਨਾ ਰਹਿੰਦਾ ਜੀ ਇਹਦਾ ਪੂਰਾ।
ਇਹ ਕਿਸੇ ਕਿਸੇ ਕੋਲੇ ਆ। ਇਹ ਥੋੜੀਆਂ ਜਿਹੀਆਂ ਕੌੜੀਆਂ ਹੁੰਦੀਆਂ ਹੁੰਦੀ।
ਹਾਂਜੀ, ਆਪਣੀ ਘਰ ਨਹੀਂ ਨਹੀਂ, ਉਹ ਡਰਦੀ ਹੈ ਜੀ, ਡਰਦੀ ਕਰਕੇ ਕਰਦੀ ਇੱਕ ਤੇ
ਹਾਂ, ਅੱਛਾ, ਇਹ ਇਹ ਦੁੱਧ ਅੰਦਾਜ਼ਾ ਕਿੰਨਾ ਕੁ ਦੇ ਦਿੰਦੀਆਂ ਨੇ?
ਵੀਹ ਬਾਈ ਕਿਲੋ ਦੇ ਦਿੱਤੀ ਹੈ।
ਇੰਨਾ ਇਹ ਦੇ ਦਿੰਦੀ ਆ।
ਬਹੁਤ ਹੀ ਬਹੁਤ ਜ਼ਿਆਦਾ ਵੀ ਦੇ ਦਿੱਤੀ ਹੈ।
ਇਹਨਾਂ ਦਾ ਜਿਹੜਾ ਜਿਵੇਂ ਆਮ ਐਚ ਐਫ ਆ ਗਾਵਾਂ ਦਾ ਦੁੱਧ ਥੋੜਾ ਜਿਹਾ ਪੀਲੇ ਪੰਚ ਹੁੰਦਾ, ਇਹਨਾਂ ਦਾ ਦੁੱਧ ਇਹ ਜਾਣੀ ਮੱਝਾਂ ਵਰਗਾ ਹੀ ਦੁੱਧ ਹੁੰਦਾ।
ਹਾਂਜੀ,
ਜੇ ਵੀਹ ਬਾਈ ਕਿਲੋ ਵੀਹ ਕਿਲੋ ਦੇ ਦੇਵੇ ਤਾਂ ਬਹੁਤ। ਮੈਨੂੰ ਲੱਗਦਾ ਕਿਸੇ ਦਾ ਤੇਲ ਤੂਲ ਪਾਇਆ ਹੋਇਆ ਹੈ,
ਨਹੀਂ ਨਹੀਂ, ਆਪਣੀ ਘਰ ਦੀ ਗਾਈ ਹੈ ਵੀਰੇ, ਆਪਣੀ ਘਰ ਦੀ ਗਾਈ ਹੈ ਇਹ।
ਤੇ ਤੁਹਾਡਾ ਤੇਲ ਪਾਇਆ ਹੋਊਗਾ, ਕਿਉਂਕਿ ਜਿਹੜਾ ਇਹਦਾ ਕੂੜਾ ਪਾਉਣਾ ਤੇ ਵਾਕਈ ਫਿਰ ਇਹ ਥੋੜੀਆਂ ਜਿਹੀਆਂ ਕੌੜੀਆਂ ਹੁੰਦੀਆਂ।
ਨਹੀਂ ਆਪਾਂ ਤਾਂ ਇਹ
ਹਾਂ, ਹੁੰਦੀਆਂ ਮਾੜੀਆਂ ਜਿਹੀਆਂ। ਤੇ ਇਹ ਬਾਈ ਜੀ ਇਹ ਵੀ ਤੁਹਾਨੂੰ ਖੋਲ ਕੇ ਦਿਖਾਉਣੇ ਆ। ਤੇ ਆਹ ਮੱਝ ਹਰਦੀਪ, ਇਹ ਮੱਝ ਆ ਜੀ,
ਇਹਦੇ ਵੀਰੇ ਵੀਰੇ ਦੇ ਦਸ ਦਿਨ ਰਹਿੰਦੇ ਆ।
ਦਸ ਦਿਨ ਰਹਿੰਦੇ ਆ।
ਹੈ ਤਾਂ ਮੈਂ ਥੋੜੀ ਪੁਰਾਣੀ ਹੈ ਜੀ, ਦੰਦ ਟੁੱਟੇ ਹੋਏ ਆ ਜੀ,
ਹਾਂ, ਦੰਦ ਦੁੰਦ ਪੂਰੇ ਆ, ਦੰਦ ਟੁੱਟੇ ਹੋਏ ਆ। ਇਹ ਕਿੰਨੇ, ਇੱਕ ਕਿ ਦੋ?
ਦੋ ਤਿੰਨ ਦੰਦ ਟੁੱਟੇ ਹੋਏ ਜੀ।
ਕਿਉਂਕਿ ਮੈਂ ਬਾਈ ਜੀ ਆਉਣ ਵਾਲੇ ਸਮੇਂ 'ਚ ਵੀਡੀਓ ਕਰਨੀਆਂ ਨੇ, ਗੱਲ ਸੱਚਾਈ ਤੇ ਹੀ ਕਰਨੀ ਆ, ਕਿਉਂਕਿ ਕੋਈ ਬੰਦਾ ਆਵੇ ਇਹ ਠੀਕ ਠਾਕ ਭਾਅ ਦੀ ਆ, ਜਾਣੀ ਕੋਈ ਮਾਤਰ ਬੰਦੇ ਨੂੰ ਵੀ ਸਿਆਲੋ ਸਿਆਲ ਵਿਸਾਖੀ ਤੱਕ ਦੁੱਧ ਪਿਲਾਉਣ ਵਾਲੀ ਹੈਗੀ।
ਵੀਰੇ ਮੈਂ ਵੀਰੇ ਚਾਹੀਦੇ ਮੂੰਹ ਪੱਟੇ ਵੀਰੇ, ਦਸ ਗਿਆਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਦਊਗੀ, ਖੁੱਲਾ ਦੁੱਧ ਦਸ ਕਿਲੋ, ਚਵਾਈ ਚੂਈ ਵਧੀਆ
ਹਰਦੀਪ, ਜਿਹੜਾ ਆਪਣੇ ਕਈ ਵਾਰ ਕੋਈ ਸਿੰਘਾ ਕਰਨੀ, ਕੋਈ ਸਨੱਖ ਪਾਉਣੇ ਕਰਨੀ, ਕੋਈ ਹੋਰ ਕਾਸੇ ਕਰਨੀ ਵੜ ਜਾਂਦਾ ਵਾ, ਪਰ ਜਿਹਨੇ ਦੁੱਧ ਪੀਣਾ ਵਾ ਭਾਅ ਨਰਮੀ ਆ, ਸਸਤਾ ਭਾਅ।
ਉਹਦੀ ਖਾਤਰ ਬਹੁਤ ਵਧੀਆ, ਭਾਅ ਸਸਤਾ ਜੀ,
ਮੇਰੇ ਖਿਆਲ 'ਚ ਹਰਦੀਪ ਫੱਗਣ ਚੇਤ ਵਿਸਾਖੀ ਵੇਲੇ ਉਹਨੇ ਦੀ ਫੇਰ ਵਿਕ ਜੂ।
ਉਨੇ ਦੀ ਵਿਕਣੀ ਹੈ,
ਮੈਂ ਕਹਿੰਦਾ ਇਹਦੀ ਵੀ ਆਪਾਂ ਗੱਲ ਕਰ ਦਈਏ ਵੀ ਵੀਹ ਹਜ਼ਾਰ ਘੱਟ ਉਦੋਂ ਫੇਰ ਤੁਹਾਨੂੰ ਮੋੜ ਦੇਣ ਚਾਹੇ ਗਾਮ ਹੈ।
ਜਿੰਨੇ ਦੀ ਹੁਣ ਵੀ ਉਨੇ ਦੀ ਫੇਰ ਵਿਕਣੀ ਹੈ ਵੀਰੇ।
ਲਓ ਬਾਈ ਜੀ, ਅੱਜ ਸਤੰਬਰ ਹਜੇ ਭਾਦੋਂ ਲਾਸਟ ਦੋ ਤਿੰਨ ਦਿਨ ਰਹਿੰਦੇ ਆ। ਮੈਂ ਤਾਂ ਦਸ ਹਜ਼ਾਰ ਘੱਟ ਕਿਹਾ ਸੀ ਵੀ ਵੀਹ ਹਜ਼ਾਰ ਘੱਟ ਵਿਸਾਖੀ ਵੇਲੇ ਦੇ ਦਿਓ, ਪਰ ਵੀਰ ਹੋਣੀ ਅਮਨੇ ਹੋਣੀ ਕਹਿੰਦੇ ਆ ਵੀ ਉਹਨੇ ਦੀ
ਜਿਹੜੇ ਪਹਿਲੇ ਦੂਜੇ ਮਹੀਨੇ ਦੇ ਬੱਚਾ ਨਾ ਮੰਨ ਲਓ, ਉਨੇ ਦੀ ਸਾਨੂੰ ਮੁੱਲ ਜਿੰਨੇ ਲੈ ਕੇ ਆਉਣਗੇ।
ਲਓ ਆਫਰ ਜਿੰਨਾ ਮੁੱਲ। ਇਹ ਫਿਰ ਲਿਖਿਆ ਕਿਵੇਂ ਜਾਊ ਵੀ ਤੁਸੀਂ ਕਹੋਗੇ ਲਿੱਸੀ ਹੋ ਗਈ, ਫਲਾਨਾ ਹੋ ਗਈ,
ਨਹੀਂ ਨਹੀਂ ਵੀਰੇ, ਜਿਹੜਾ ਬੰਦਾ ਲੈ ਕੇ ਜਾਊ ਸਾਂਭੂਗਾ ਜੀ।
ਜਾਣੀ ਤੁਹਾਡਾ ਪਰਤਾ ਉਹਨਾਂ ਕੀ ਹੈ ਇਹਦਾ।
ਹਾਂਜੀ, ਪੜਤਾ
ਲਓ ਬਾਈ ਜੀ, ਇਹ ਗੱਲ ਹੋ ਗਈ ਵੀ ਜਿੰਨੇ ਦੀ ਅੱਜ ਦੇਣੀ ਆ ਉਹਨੇ ਦੀ ਫੱਗਣ ਚੇਤ ਜਨਵਰੀ ਫਰਵਰੀ ਦਾ ਮਹੀਨਾ ਹੋ ਜਾਂਦਾ। ਬੱਚਾ ਜਿਉਂਦਾ ਰੱਖਿਓ, ਇਹਦਾ ਹੀ ਰੱਖਿਓ, ਰਾਜੀ ਇਹ ਨਹੀਂ ਰੱਖਿਓ, ਜਿੰਨੇ ਦੀ ਅੱਜ
ਉਨੇ ਦੀ ਪਹਿਲੇ ਦੂਜੇ ਮਹੀਨੇ ਫੇਰ ਲੈ ਲਾਂਗੇ ਜੀ, ਉਨੇ ਦੀ ਫੇਰ ਲੈ ਲਾਂਗੇ ਜਿੱਥੇ ਮਰਜੀ।
ਉਹਨੇ ਅਸਟਾਮ ਬਣਾ ਦੋਗੇ।
ਇਹ ਵੀਰੇ ਪੰਜ ਹਜ਼ਾਰ ਅੱਜ ਰੱਖ ਲੈਣ ਸਾਡੇ ਸੌਦੇ ਚੋਂ, ਅੱਜ ਪੰਜ ਹਜ਼ਾਰ ਵਿੱਚੋਂ ਹੀ ਰੱਖ ਲੈਣ।
ਵਪਾਰੀ ਮੁੱਕਰ ਜਾਂਦੇ ਹੁੰਦੇ ਆ।
ਬਹੁਤੀਆਂ ਵੱਡੀਆਂ ਗਾਰੰਟੀਆਂ ਨੇ।
ਨਹੀਂ ਨਹੀਂ ਵਿੱਕੀ ਮੇਰੇ ਮਾਲ ਨਹੀਂ ਮਿਲਦਾ ਵੀਰੇ, ਤੁਸੀਂ ਮਾਲ ਨਹੀਂ ਮਿਲਦਾ
ਆਏ ਹਾਏ ਹਾਏ ਆਪਣੇ ਹਰਦੀਪ, ਪਤਾ ਕੀ ਗੱਲ ਆ ਆਪਣੇ, ਇਹ ਜਿਹੜੇ ਤੁਸੀਂ ਤਸੱਲੀਆਂ ਦੇ ਰਹੇ ਹੋ ਇਹ ਊਂ ਨਹੀਂ ਦੇ ਰਹੇ, ਕਿਸੇ ਗੱਲ ਕਰਕੇ ਦੇ ਰਹੇ ਹੋ ਵੀ ਤੁਹਾਡਾ ਮਾਲ ਘਰੇ ਵਿਕਦਾ ਵਾ।
ਵੀਰੇ। ਮੈਂ ਦੱਸਦਾ ਤੁਸੀਂ ਵੀ ਵੀਰੇ, ਮੈਂ ਦੱਸਦਾ ਤੁਸੀਂ ਵੀ ਸਿਆਣੇ ਹੋ, ਪਹਿਲੇ ਦੂਜੇ ਮਹੀਨੇ 'ਚ ਮਾਲ ਤੇਜ਼ੀ ਹੋ ਜਾਂਦਾ ਜੀ, ਕੀਮਤ ਘੱਟ ਹੈ ਜੀ, ਰੀਸ।
ਬਾ ਕਰਮਾਂ ਇਹ ਮੈਨੂੰ ਲੱਗਦਾ ਹਰਦੀਪ ਇਹ ਤਾਂ ਸ਼ਾਮ ਨੂੰ ਅੱਜ ਕਰਮ ਵਾਲਾ ਸਾਂਭੂਗਾ।
ਹਾਂਜੀ
ਤੇ ਆਹ ਮੱਝ ਬਾਈ ਜੀ ਝੋਟੀ ਟਾਈਪ ਆ ਤੇ ਬਹੁਤ ਸੋਹਣੀ ਆ, ਖੋਲ ਕੇ ਵੀ ਦਿਖਾਵਾਂਗੇ, ਥੱਲਿਓਂ ਵਧੀਆ ਬਣੀ ਹੋਈ ਆ। ਹਰਦੀਪ, ਇਹ ਮਾਲ ਤੁਸੀਂ ਬਹੁਤਾ ਕਿੱਥੋਂ ਲੈਂਦੇ ਹੋ?
ਵੀਰੇ ਪਿੰਡਾਂ 'ਚ ਹੀ ਮਾਲ ਲਿਆਇਆ ਆਪਣੇ ਪਿੰਡਾਂ ਦੇ ਵਿੱਚ ਲੋਕਲ।
ਕੋਈ ਝੂਠ ਵਾਲੀ ਉਹ ਵਧੀਆ ਗੱਲ ਆ ਆਪਣੇ, ਐਵੇਂ ਨਹੀਂ ਨਹੀਂ ਝੂਠ ਬੋਲੀ ਜਾਵੋ ਵੀ ਜੀ ਹਰਿਆਣੇ ਚੋਂ ਆਇਆ, ਕਿਉਂਕਿ ਇਹ ਮੱਝਾਂ ਵੀ ਮੈਨੂੰ ਹਰਿਆਣੇ ਵਾਲੀਆਂ ਲੱਗਦੀਆਂ, ਪਿੰਡਾਂ 'ਚ ਉਹ ਆਏ ਹੋਏ ਜਿਹੜਾ ਇਹਦੀ ਥੱਲੇ ਕੁਆਲਿਟੀ ਆ।
ਨਹੀਂ ਨਹੀਂ ਪਿੰਡਾਂ ਦੇ ਵਿੱਚ ਆਪਣੇ ਨੇੜੇ ਨੇੜੇ ਦੇ ਪਿੰਡਾਂ ਵੀਹ ਪੰਜਾਹ ਪਿੰਡਾਂ ਤੋਂ। ਨਹੀਂ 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 ਫਿਰ ਵੀਰ ਚੱਕਰ ਇਹ ਆ, ਪਿੱਛੋਂ ਬਾਅਦ ਲੋਕਾਂ ਨਾਲ ਕਈ ਵਾਰ ਹਰਿਆਣੇ ਹੋਣੇ ਪਿਛੀ ਵੇਲੇ
ਕਿਆ ਬਾਤ ਆ। ਆ ਹਾਂ ਅੱਛਾ, ਬਹੁਤ ਸੋਹਣੀ ਆ, ਖੋਲ ਕੇ ਦਿਖਾਉਨੇ ਆ ਆਪਾਂ ਬਈ ਕੀ ਕੀ ਪ੍ਰੋਗਰਾਮ ਆ। ਤੇ ਇਹ ਪਰਤੇ ਦੀ ਆ ਬੰਦਿਆਂ ਦੇ ਲੱਖ ਦੇ ਲਵੇ ਸਭ ਹੀ ਆ, ਲੱਖ ਨਹੀਂ ਲੱਖ ਤੋਂ ਥੋੜੀ ਬਹੁਤੀ ਬਾਹਰ ਆ, ਬਾਹਰ। ਅੱਛਾ, ਬਾਹਰ ਬਹੁਤੀ ਜਾਊ, ਬਹੁਤਾ ਕੰਮ ਆ। ਖੈਰ ਥੱਲਿਓਂ ਬਹੁਤ ਸਾਫ਼ ਆ, ਕਿਉਂਕਿ ਜਿਹੜਾ ਥੱਲੇ ਦੀ ਕੁਆਲਿਟੀ ਆ, ਤੇ ਤੋੜ ਕੇ ਦਿਖਾਉਣੇ ਆ, ਬਾਕੀ ਤੁਹਾਨੂੰ ਪਤਾ ਲੱਗ ਜੂ।
ਤੋੜਦੇ ਨੇ
ਤੇ ਹੁਣ ਆਪਾਂ ਪਹਿਲਾਂ ਖੋਲੋ ਬੱਛੀ, ਫਿਰ ਪਹਿਲੀ ਬੱਛੀ ਹਰਦੀਪ ਖੋਲੋ। ਹਰਦੀਪ ਦਾ ਬੇਟਾ ਵੀ ਆ ਗਿਆ, ਤਕੜੇ ਸਕੂਲ ਚ ਪੜਦਾ ਵਾ।
ਜੀ ਵੀਰ।
ਇਹ ਕਿਹੜੀ ਨਸਲ ਦੱਸੀ ਸੀ?
ਵੀਰੇ ਐਰ ਸਹਿਰ ਆਏ ਇਹ ਇਹ ਐਰ ਸਹਿਰ ਐਰ ਸਹਿਰ ਵੀਰ
ਐਸ। ਅੱਛਾ, ਇਹ ਇਹ ਪੰਜਾਬ ਚ ਮਿਲਦੀਆਂ ਨੇ?
ਬਹੁਤ ਹੀ ਬਹੁਤ ਮਿਲਦੀਆਂ ਜੀ, ਤੇ ਦੁੱਧ ਦੁੱਧ ਵੀ ਗਾੜਾ ਹੁੰਦਾ ਵੀਰੇ।
ਹਾਂ,
ਇਹ ਆਪਣੀ ਘਰ ਦੀ ਗਾਂ, ਇੱਕ ਮਹੀਨਾ ਬਾਕੀ ਹੈ ਇਹ ਸੂਣ ਦਾ।
ਮਹੀਨਾ ਇਹਦਾ ਬਾਕੀ ਆ।
ਹਾਂਜੀ ਵੀਰ, ਬਹੁਤ ਮੰਨਦੀ ਹੈ, ਬਹੁਤ ਘੱਟ ਮੰਨਦੀ ਹੈ ਗਰਮੀ।
ਮੈਂ ਕਹਿੰਦਾ ਇਹ ਗਰਮੀ ਗੁਰਮੀ ਵੀ ਘੱਟ ਮੰਨਦੀ ਆ, ਹੈਨਾ?
ਹਾਂਜੀ ਹਾਂਜੀ।
ਹਰਦੀਪ, ਇਹਦਾ ਫਰਕ ਆ ਨਸਲ ਦਾ। ਇਹ ਜਾਣੀ ਜਿਹੜੇ ਬੰਦੇ ਕਈ ਵਾਰ ਕੋਈ ਗਾਵਾਂ ਦਾ ਦੁੱਧ ਨਹੀਂ ਪੀਂਦਾ ਹੁੰਦਾ, ਪੀਲੇ ਰੰਗ ਦਾ ਹੁੰਦਾ, ਪਰ ਇਹ ਮੱਝਾਂ ਵਰਗਾ ਹੀ,
ਨਹੀਂ ਨਹੀਂ ਦੁੱਧ ਮੱਝਾਂ ਵਰਗਾ ਚਿੱਟਾ ਦੁੱਧ ਹੋਵੇ, ਬਿਮਾਰ ਵੀ ਉਹ ਘੱਟ ਹੁੰਦੀ ਹੈ ਜੀ।
ਇਹ ਵੀ ਗੱਲ ਆ। ਅੱਛਾ, ਇਹਦੀ ਤੁਸੀਂ ਗਾਰੰਟੀ ਪਿਛਲੇ ਸੂਏ ਨੇ ਕਿੰਨਾ ਦਿੱਤਾ
ਇਹ ਅਠਾਰਾਂ ਵੀਹ ਕਿਲੋ ਦਿੱਤਾ, ਅਠਾਰਾਂ ਕਿਲੋ ਦਿੱਤਾ ਪਲੂਣ ਬੱਚੀ ਦੇ ਇੱਕ।
ਪਲੂਣ ਦਾ?
ਹਾਂ, ਪਲੂਣ ਬੱਚੀ ਨੇ ਅਠਾਰਾਂ ਕਿਲੋ ਦਿੱਤਾ ਇੱਕ।
ਤੁਸੀਂ ਤਾਂ ਚੋਇਆ ਇਹਦਾ, ਇਹ ਤਾਂ ਤੁਹਾਡੀ ਘਰ ਦੀ ਗਾਰੰਟੀ ਆ।
ਹਾਂਜੀ ਚੋਏ ਜੀ, ਇਹ ਘਰ ਦੀ ਗਾਰੰਟੀ ਹੈ, ਇੱਕ ਮਹੀਨਾ ਬਾਕੀ ਹੈ ਜੀ।
ਇਹ ਇਹ ਹਰਦੀਪ ਉਰੇ ਨੂੰ ਫੇਰ ਮੋੜੀ ਮਾੜਾ ਜਿਹਾ, ਕਿਉਂਕਿ ਇਹ ਗਾਂ, ਕਿਉਂਕਿ ਅੱਜ ਕੱਲ ਦੇ ਜਿਹੜੇ ਡਾਕਟਰ ਸਾਹਿਬਾਨ ਨੇ, ਹੋਰ ਬਿਜ਼ਨਸਮੈਨ ਨੇ, ਇਹ ਨਸਲ ਨੂੰ ਖਾਸਾ ਪਸੰਦ ਕਰਦੇ ਆ, ਕਿਉਂਕਿ
ਬਹੁਤ ਮੰਗ ਆਈ, ਮੰਗ ਆਈ ਐ ਦੀ ਤਾਂ ਬਹੁਤ ਮੰਗ ਆਈ ਬਾਰੇ।
ਕਾਫੀ ਮੰਗ ਆ।
ਹਾਂਜੀ
ਤੇ ਬਾਕੀ ਤੇਲ ਤੂਲ ਪਾਇਆ ਲੱਗਦਾ ਪੂਰਾ ਸਾਂਭੀ ਜਾਨ, ਜਿਹੜਾ ਦੁੱਧ ਵੀ ਕੁਆਲਿਟੀ ਬਣਨੀ ਆ ਉਹ ਜਾਨ ਨਾਲ ਹੀ ਬਣਨੀ ਆ ਹਰਦੀਪ, ਚਮਕ ਨਾਲ ਹੀ, ਸਹੀ ਗੱਲ।
ਨਹੀਂ ਵੀ ਸਾਂਭੀ ਪੂਰੀ ਹੈ, ਆਪਣੀ ਘਰ ਦੀ ਗਏ ਜੀ। ਚਮਕ ਦਮਕ ਨਹੀਂ ਤਾਂ ਹੀ ਦਾਣੇ ਦੇ।
ਚਾਹੇ ਉਹ ਬੰਦਾ ਵਾ, ਜੇ ਚਿਹਰੇ ਤੇ ਨੂਰ ਆ ਤਾਂ ਤਦੇ ਹੀ ਆ।
ਹਾਂਜੀ ਤਾਂ ਹੀ ਹੋ ਗਈ
ਬਹੁਤ ਸੋਹਣੀ ਵੈੜ ਆ ਇਹ, ਦੂਜੇ ਸੂਏ। ਇਹਨਾਂ ਦਾ ਮੁੱਲ ਵਾੜੀ ਆ ਜਿਹੜਾ ਉਹ ਫੋਨ ਤੇ, ਕਿਉਂਕਿ ਇਹਨਾਂ ਦਾ ਵਪਾਰ ਦਾ ਕੰਮ ਆ, ਕਈ ਕਹਿੰਦਾ ਵਪਾਰੀ ਵੀ ਕੋਲੋਂ ਲੈ ਜਾਂਦੇ ਆ ਕੇ, ਫਿਰ ਮੁੱਲ ਦੱਸਿਆ, ਕੋਈ ਮਾੜਾ ਮੋਟਾ ਆਧਾਰ ਸੁਧਾਰ ਵਾਲਾ ਵੀ ਹੁੰਦਾ।
ਵੀਰੋ, ਫੋਨ ਤੇ ਹੀ ਕਰਨਾ ਜੀ। ਹਾਂਜੀ ਨਹੀਂ ਅਗਲੇ ਵੇਚਣੇ।
ਇਹ ਤਾਂ ਇੱਕ ਨਗਦ ਸੌ ਆਧਾਰ, ਨਗਦ ਤੇ ਆਧਾਰ ਦਾ ਫਰਕ ਤਾਂ ਪੈਂਦਾ ਹੀ ਆ, ਪਰ ਗੁਰੂ ਮਹਾਰਾਜ ਦੀ ਕਿਰਪਾ ਅਮਨੇ ਇਹ ਤਿੰਨੇ ਵਹਿੜਾਂ ਦੀ ਥਣਾ ਥੱਪੇ ਦੀ ਸਾਰੀ ਗਾਰੰਟੀ।
ਹਾਂਜੀ ਹਾਂਜੀ ਵੀਰੇ। ਵੀਰੇ ਥਾਣਾ ਦੀ ਗਾਰੰਟੀ ਹੋਵੇ, ਭਰ ਦੀ ਗਾਰੰਟੀ ਹੋਵੇ, ਇੱਕ ਮਹੀਨਾ ਰਹਿੰਦਾ, ਕੋਈ ਇੱਕ ਦੋ ਚਾਰ ਦਿਨ ਥੱਲੇ ਉੱਪਰ ਕਰ ਸਕਦੀ, ਇਹ ਨਹੀਂ ਹੈਗਾ ਡੂਢ ਮਹੀਨਾ ਲਈ ਵੀ ਗਾਰੰਟੀ ਦੇਵਾਂਗੇ।
ਅੱਛਾ, ਇਹਦੀ ਵੀ ਗਾਰੰਟੀ। ਇਹ ਸੀ ਜੀ ਤਿੰਨ ਵਹਿੜਾਂ, ਤੇ ਹੁਣ ਤੁਹਾਨੂੰ ਮੱਝਾਂ ਦਿਖਾਉਨੇ ਆ।
ਦੋ ਚਾਰ ਦਿਨ ਇੱਧਰ ਉੱਧਰ ਹੋ ਸਕਦੇ ਆ ਵੀਰ।
ਅਮਨੇ, ਇਹ ਬੈੜੀ
ਹਾਂਜੀ ਵੀਰ। ਇਹ ਵੀਰ ਦੂਏ ਸੂਏ ਸੂਈ ਆ, ਸੂਣ ਵਾਲੀ ਆ ਜੀ, ਤਿੰਨ ਪੂਰੇ ਆ ਜੀ ਇਹਦੇ।
ਆਏ ਹਾਏ ਆਏ ਹਾਏ ਹਾਏ। ਹਰਦੀਪ, ਫੇਰ ਇਹਨੂੰ ਆ ਪੂੰਛ ਮਾਰੀ, ਪੂੰਛ ਫੜ ਕੇ ਵੀ ਦਿਖਾਇਓ। ਵਾਕਿਆ ਹੀ ਬਾਈ ਜੀ ਕੋਈ ਭਾਲ ਨਹੀਂ ਹੈਗੀ, ਕੋਈ ਪਾਸਾ ਨਹੀਂ ਹੈਗਾ।
ਵੀ ਹੱਥੀ ਚੋਣ ਵਾਲਾ ਥਣ ਵੀ ਆ, ਮਸ਼ੀਨਾਂ ਵੀ ਚੋਲੇ ਭਾਵੇਂ ਹੱਥੀ ਥਣ ਨਾਲ ਚੋਲੇ, ਪੂਰਾ ਵਧੀਆ ਥਣ ਲੱਗਿਆ ਜੀ।
ਇਹੋ ਜਿਹੀ ਬੈੜੀ ਤਾਂ ਹੱਥਾਂ ਚ ਆਉਣ ਦਾ ਸਵਾਦ ਹੀ ਬੜਾ ਵਾ।
ਬਹੁਤ ਵਧੀਆ ਥਣ, ਧਾਰ ਵੀ ਬਹੁਤ ਮੋਟੀ ਹੈ ਜੀ।
ਹਰਦੀਪ, ਹਜੇ ਮੈਂ ਕਹਿੰਦਾ ਬਹੁਤ ਬਣ ਜੂ। ਇਹ ਇਹਦਾ ਦੁੱਧ ਮਾਲਕਾਂ ਨੇ ਕੀ ਦੱਸਿਆ ਕਰ?
ਵੀਰੇ ਪਲੂਣ ਬੱਚੀ ਨੇ ਵੀਹ ਕਿਲੋ ਦਿੱਤਾ, ਇਹ ਕੀ ਤੇਈ ਚੌਵੀ ਕਿਲੋ ਦੁੱਧ ਆਰਾਮ ਨਾਲ ਮਿਲੂਗੀ ਜੀ।
ਅੱਛਾ,
ਹਾਂਜੀ, ਪਲੂਣ ਬੱਚੀ ਦਾ ਵੀਹ ਕਿਲੋ ਦੁੱਧ ਦਿੱਤਾ ਜੀ।
ਹਾਂ ਵਾਕਈ ਹਰਦੀਪ ਨੱਚਦੀ ਫਿਰਦੀ ਆ ਹੈ।
ਬਹੁਤ ਚੰਗੀ ਬੱਚੀ ਹੈ, ਸਾਫ ਸੁਥਰੀ ਹੈ, ਪੈਰਾਂ ਦੀ ਸਾਫ ਸੁਥਰੀ ਹੈ ਵੀਰ।
ਪੈਰ ਇੱਕ ਵਾਰੀ ਫੇਰ ਘੁਮਾ ਮੂੰਹ ਮਾਂ ਕੰਨ ਕੁੰਨ।
ਤੋਰ ਦੇ ਮਾੜੇ ਤੋਰ ਦੇ
ਜਿਹੜਾ ਮੈਂ ਜਿੰਨਾ ਕੁ ਮੈਨੂੰ ਪਤਾ, ਜਿਹੜਾ ਆਹ ਲੱਤਾਂ ਦਾ ਬੈਂਡ ਆ, ਇਹ ਖਾਸਾ ਪਰਸੈਂਟ ਐਚ ਐਫ ਚ ਆ ਜਾਂਦਾ ਵਾ।
ਵੀਰੇ, ਲੈ ਵੀਰੇ ਪੂਰੇ ਸਾਫ ਆ, ਕੋਈ ਇਹ ਨਹੀਂ ਹੈਗਾ ਲੇਵੇ ਲੂਵੀ ਸਫਾਈ ਬਹੁਤ ਵਧੀਆ ਜੀ।
ਬਹੁਤ ਜ਼ਿਆਦਾ ਵਧੀਆ ਬਾਈ ਜੀ। ਅੱਛਾ, ਜਿਵੇਂ ਹੁਣ ਹਰਦੀਪ ਇਹਦੀ ਥਣਾਂ ਦੀ ਗਾਰੰਟੀ,
ਹਰ ਤਰ੍ਹਾਂ ਦੀ ਚਾਰੇ ਥਣਾਂ ਦੀ ਗਾਰੰਟੀ ਸਾਡੀ ਹੋਊ, ਭਾਰ ਮਾਰਦੀ।
ਕਿਉਂਕਿ ਹੁਣ ਦੇਖੋ ਇਹ ਗੱਭਣ ਆ,
ਮੈਂ ਕਹਿੰਦਾ ਚਾਰਾ ਜੀ ਥਣ ਖਿੱਚ ਕੇ ਲੈ ਕੇ ਆਏ ਤਾਂ ਹੀ ਗਾਰੰਟੀ ਦਿੰਦੇ ਜੀ।
ਨਹੀਂ ਅਗਲੇ ਦੇ ਘਰੇ ਜਾ ਕੇ ਇਹ ਸੂ ਪੈਂਦੀ ਆ, ਤੁਹਾਡੀ ਥਣਾਂ ਦੀ ਗਾਰੰਟੀ ਦੀ।
ਹਾਂਜੀ, ਸਾਡੀ ਜ਼ਿੰਮੇਵਾਰੀ ਹੋਊ। ਹਾਂਜੀ, ਭਾਰ ਦੀ ਵੀ ਗਾਰੰਟੀ, ਥਣਾਂ ਦੀ ਵੀ ਗਾਰੰਟੀ ਸਾਡੀ।
ਚਲੋ ਇਹ ਬਾਈ ਜੀ ਗਾਰੰਟੀਆਂ ਹਰਦੀਪ ਸਿੰਘ ਪੱਖੋਵਾਲ, ਅਮਨਾ ਪੱਖੋਵਾਲ, ਧਾਲੀਵਾਲ ਡੇਅਰੀ ਫਾਰਮ ਤੇ ਤੁਹਾਨੂੰ ਮਿਲ ਰਹੀਆਂ ਨੇ, ਜਿਹੜੀ ਇਹ ਗਾਰੰਟੀ ਮਿਲ ਰਹੀ ਆ
ਵੀਰੇ ਅਠਾਰਾਂ ਉੱਨੀ ਤਰੀਕ ਨੂੰ ਪੂਰੇ, ਅਠਾਰਾਂ ਤਰੀਕ ਨੂੰ ਪੂਰੇ ਹੁੰਦੇ ਵੀਰੇ।
ਇਹਦੇ।
ਹਾਂਜੀ, ਠੰਡੀ ਹੈ ਵੀਰੇ, ਦੁੱਧ ਪੱਚੀ ਕਿਲੋ ਤੋਂ ਬਾਹਰ ਦੁੱਧ ਹੋਵੇ ਇੱਕ ਹੀ ਬੜਾ ਆਉਂਦੇ।
ਇਹ ਇਹਦੇ ਅਠਾਰਾਂ ਤਰੀਕ ਨੂੰ ਹਰਦੀਪ ਇੱਧਰ ਨੂੰ ਘੁਮਾਈ ਦਣ ਇੱਕ ਵਾਰੀ ਚੰਗੀ ਤਰ੍ਹਾਂ ਮੂੰਹ ਮਾ ਇਹਦਾ ਕਿ ਨਹੀਂ।
ਰੋਕ ਲਵਾਂ, ਰੋਕ ਲਿਓ।
ਤੇ ਹਰਦੀਪ ਕਈ ਪਸ਼ੂ ਹੁੰਦੇ ਆ ਏਡੇ ਭਾਰੇ ਪੱਕਾ ਮੰਨ ਜਾਂਦੇ ਆ, ਪਰ ਸਹੀ ਤੁਰ ਰਹੀ ਆ, ਹੈਨਾ।
ਮੇਰੇ ਸਾਫ ਪੈਰਾਂ ਪੈਰਾਂ ਦੀ ਆਪ ਹੀ ਸਾਫ ਸੁਥਰੀ ਹੈ ਵੀਰ।
ਪਹਿਲਾਂ ਹੀ ਮੈਂ ਕਹਿੰਦਾ ਆਮਨੇ ਜਿਵੇਂ
ਨਹੀਂ ਵੀਰੇ, ਦੇਖ ਕੇ ਲਈਦਾ, ਆਪ ਹੀ ਦੇਖ ਕੇ ਲੈਣਾ, ਅਗਲੇ ਦੇ ਪੈਸੇ ਕਢਾਉਣੇ ਨਾ।
ਅਗਲੇ ਦੇ ਵੀ ਪੈਸੇ ਲਾਉਣੇ।
ਹਾਂਜੀ,
ਹਰਦੀਪ ਸਿੱਧਾ ਦਰਵਾਜ਼ੇ ਕੰਨੀ ਨੂੰ ਤੋਰ ਦਿਓ। ਸੋ ਬਹੁਤ ਸੋਹਣੀ ਬੈੜੀ ਆ, ਪੱਚੀ ਕਿਲੋ ਦੀ ਗਾਰੰਟੀ ਜਾਣੀ, ਜਿੰਨਾ ਇਹਦਾ ਵਜਨ ਆ ਇੰਨਾ ਕੁ ਦੁੱਧ ਇਹਦਾ ਦੇਣਾ ਵੀ।
ਬੜੇ ਆਰਾਮ ਨਾਲ ਵੀਰੇ, ਵੀਰੇ ਪੱਚੀ ਕਿਲੋ ਦੁੱਧ ਬਾਹਰ ਤੋਂ, ਮੌਸਮ ਬਹੁਤ ਵਧੀਆ ਆਇਆ। ਨਹੀਂ
ਮੌਸਮ ਵਧੀਆ, ਹੱਕ ਵੀ ਹੈ ਇੰਨਾ, ਜਿੱਡਾ ਇਹਦਾ ਬੈੱਡ ਬਾਡੀ ਆ ਇੰਨਾ ਹੱਕ ਵੀ ਆ।
ਹਾਂ ਜੀ,
ਮੋੜ ਲਿਆ ਹਰਦੀਪ,
ਦੂਰ ਕੱਟ ਪੀ।
ਬਹੁਤ ਸੋਹਣੀ ਬੈੜੀ ਆ। ਸੋ ਗੁਰੂ ਮਹਾਰਾਜ ਕਿਰਪਾ ਕਰੇ। ਹਰਦੀਪ ਇਹ ਵਾਕਿਆ ਹੀ ਗੋਰੀਆਂ ਮੀਮਾਂ ਨੇ ਇਹ, ਹੈਨਾ।
ਹਾਜ਼ਰ ਹੋ ਗਈ ਮਾਂ ਸੋਹਣੀ ਲੱਗਣੀ ਹੈ।
ਉਹ ਫਿਰ ਹਾਜ਼ਰ ਹੋਈ ਤਾਂ ਆਪੇ ਕੋਈ ਵੀ ਆ, ਸੋਹਣੇ ਲੱਗਣੇ ਆ।
ਹਾਂਜੀ ਹਾਂ,
ਵੀ ਹੱਕ ਦੀ ਮੜੀ ਆ, ਮੈਂ ਡਰਦੀ ਆ।
ਲਓ ਬਾਈ ਜੀ, ਆ ਉਹ ਝੋਟੀ ਆ ਗਈ ਆ। ਅਮਨੇ, ਇਹਦੇ ਕਿੰਨੇ ਦਿਨ ਰਹਿੰਦੇ ਆ?
ਹਾਂਜੀ ਵੀਰੇ। ਵੀਰੇ ਦੇ ਦੋ ਚਾਰ ਦਿਨ ਰਹਿੰਦੇ ਆ ਜੀ।
ਦੋ ਚਾਰ ਦਿਨ ਰਹਿੰਦੇ ਆ।
ਹਾਂਜੀ ਵੀਰੇ।
ਇਹਦੀਆਂ ਨਾੜਾਂ ਨੂੜਾਂ ਦਿਖਾ ਦੇ।
ਵੀਰੇ ਪਲੂਣ ਕੱਟੀ ਨੇ ਤੇਰਾਂ ਕਿਲੋ ਦਿੱਤਾ ਹੈ ਜੀ।
ਦੁੱਧ
ਇੱਕ ਹੀ ਦੂਏ ਸੂਏ ਸੂਣਾ ਝੋਟੀ, ਇੱਕ ਹੀ ਚੌਦਾਂ ਪੰਦਰਾਂ ਕਿਲੋ ਝੋਟੀ ਤੋਂ ਦੋ।
ਲਓ ਬਾਈ ਜੀ, ਸਭ ਵਾਕਈ ਗੱਲ ਆ, ਜਿਹੜਾ ਇਹਦਾ ਢਾਂਚਾ ਵਾ, ਇਹ ਕੋਈ ਝੂਠ ਜਿਹੜੇ ਮਾਲਕਾਂ ਨੇ ਤੁਹਾਨੂੰ ਦੱਸਿਆ ਵਾ ਬਈ ਐਡਾ ਢਾਂਚਾ ਕਿਸੇ ਕਿਸੇ ਪਸ਼ੂ ਦੇ ਹੁੰਦਾ ਆ।
ਹਾਂਜੀ ਹਾਂਜੀ ਵੀਰੇ।
ਮੂਹਰਲਾ ਵੀ ਪਾਸਾ ਜਿਹੜਾ ਵਾ, ਇਹ ਅਗਾੜੀ ਜੇ ਹਰਦੀਪ, ਅਗਾੜੀ ਬੜੀ ਅੱਗੇ ਆ
ਗਾੜੀ ਵੀ ਗਾੜੀ ਵੀ ਬਹੁਤ ਲੰਬੀ ਹੈ, ਗਾੜੀ ਵੀ ਸਾਡੀ ਬਹੁਤ ਵਧੀਆ ਜੀ।
ਬਹੁਤ ਚੰਗੀ ਹੈ ਜੀ, ਗਾੜੀ ਸਾਰੀ ਇੱਕੋ ਜਿਹੀ ਹੋਊ।
ਹੈ, ਤਦੇ ਹੀ ਆ ਥਣਾਂ ਦਾ ਜਿਹੜਾ ਸਾਈਜ਼ ਆ ਇੰਨਾ ਕੁ ਸੋਹਣਾ ਵਾ, ਯਾਨੀ ਜਦੋਂ ਫਿਰ ਇਹ ਥਣ ਕੱਢੂਗੀ ਸੂ ਕੇ।
ਹਾਂਜੀ। ਧਾਰ ਬੜੀ ਬੋਲੀ ਹੈ ਜੀ, ਧਾਰ ਬਹੁਤ ਬੋਲੀ ਹੈ ਜੀ ਇਹਦੀ।
ਅੱਛਾ, ਤੇ
ਹਾਂਜੀ।
ਫਿਰ ਆਪਣੇ ਲਿਹਾਜ਼ ਵਾਲੇ ਬੰਦੇ ਤੋਂ ਜੀ ਕਿਤੋਂ ਲਈ, ਆਪਣੇ ਗੁਆਂਢੋਂ ਹੀ ਲਈ ਜੀ,
ਸਿੱਧਾ ਜੇ ਅੰਦਰ ਨਾ ਕਰੀ, ਹਜੇ ਲੋਕ ਪਿੰਡਾ ਲਸ਼ਕਰਾ ਦੇਖ ਲੈਣ ਦੇ।
ਆਪਣੇ ਆਪਣੇ ਨੇੜੇ ਹੀ ਲਈ ਜਾਈ।
ਕਿਆ ਬਾਤ ਆ, ਮੋਰਨੀ ਵਾਂਗੂ ਤੁਰਦੀ ਆ ਹਰਦੀਪ।
ਹਾਂਜੀ, ਉਹ ਘਰੋਂ ਕੱਢ ਬੜੀ ਕੱਢੀ ਨਹੀਂ ਸੀ, ਅੰਦਰ ਹੀ ਖੜਦੀ ਸੀ ਬਾਈ।
ਨਹੀਂ ਨਹੀਂ ਬਾਈ ਜੀ, ਥਣਾਂ ਦਾ ਢਾਂਚਾ ਬੜਾ ਸੋਹਣਾ ਵਾ, ਅਗਾੜੀ ਬੜੀ ਸੋਹਣੀ ਆ, ਜਾਣੀ ਮੁੱਲ ਵਾਲੀ ਲੱਖ ਦੇ ਥੋੜਾ ਜਿਹਾ ਬਾਹਰ ਆ, ਤੇ ਪਰ ਹੈ ਕਰਮ ਵਾਲੀ। ਇਹੋ ਜੀ ਝੋਟੀ ਮੰਡੀ ਤੇ ਤਾਂ ਪਤਾ ਨਹੀਂ ਕੋਈ ਦੋ ਲੱਖ ਮੰਗੇ।
ਮੇਰੇ ਮੇਰੇ ਲੋਕ ਡੇਢ ਤੋਂ ਪੌਣੇ ਦੋ ਦੋ ਲੱਖ ਰੁਪਏ ਮੰਗਦੇ, ਆਪਾਂ ਤਾਂ ਛੋਟਾ।
ਲਓ ਆ ਕਰਮ ਵਾਲੀ ਕਾਲਾ ਸੋਨਾ।
ਹਾਂਜੀ ਵੀਰੇ।
ਇਹ ਮੈਂ ਕਾਲਾ ਸੋਨਾ ਤਾਂ ਕਿਹਾ ਵਾ, ਅੱਜ ਜਿੰਨਾ ਇਹਦਾ ਮੁੱਲ ਆ ਤੇ ਉਹਦੇ ਚ ਗਾਰੰਟੀ ਆ ਵੀ ਜਨਵਰੀ ਫਰਵਰੀ ਦੇ ਅਖੀਰ ਦੇ ਵਿੱਚ
ਉਨੇ ਰੁਪਏ ਦੀ ਜਿੰਨੇ ਦੀ ਸਾਤੋਂ ਅੱਜ ਲੱਗੂ, ਉਨੇ ਰੁਪਏ ਦੀ ਅਸੀਂ ਵਾਪਸ ਲਵਾਂਗੇ ਪਹਿਲੇ ਦੂਜੇ ਮਹੀਨੇ 'ਚ।
ਕੱਲੇ ਦੰਦ ਨਿਕਲੇ ਹੋਏ ਆ, ਚਾਰੇ ਥਣ ਸਹੀ ਆ।
ਚਾਰੇ ਥਣ ਸਹੀ ਆ, ਕੋਈ ਭਰ ਕੱਢਦੀ ਹੋ, ਕੋਈ ਮਾਰਦੀ ਹੋ, ਕੋਈ ਝੂਲ ਦੀ ਫੁੱਲ ਗਾਰੰਟੀ ਹੋ।
ਬਾਈ ਜੀ, ਉਹ ਆਪਾਂ ਗੱਲ ਕਹਿ ਲਈਏ ਵੀ ਜੇ ਸਿਆਲ ਚ ਨਾ ਉੱਠੇ ਪਰ ਜਾਨ ਚ ਆ, ਉਹ ਉਹ ਗਾਰੰਟੀ ਤੁਹਾਨੂੰ ਵੀਡੀਓ 'ਚ ਵੀ ਦਿਖ ਜਾਣੀ ਆ ਵੀ ਐ ਨਹੀਂ ਵੀ ਸਿਆਲ 'ਚ ਜੇ ਇਹ ਬੈਠੀ ਰਹੀ ਤਾਂ ਉੱਠਣਾ ਨਹੀਂ ਹੈਗਾ।
ਨਹੀਂ ਨਹੀਂ, ਉੱਥੇ ਬੱਚਾ ਬਚਾ ਕੇ ਰੱਖਣੀ ਜਿੰਨੇ
ਇਹਦਾ ਬੱਚਾ ਬਚਾ ਕੇ ਰੱਖਣਾ, ਅਸਥਾਨ ਤੇ ਲਿਖ ਕੇ ਲੈ ਜਿਓ। ਇਹ ਧਾਲੀਵਾਲ ਡੇਅਰੀ ਫਾਰਮ ਪੱਖੋਵਾਲ ਅੱਜ ਇੱਕ ਆਫਰ ਆ। ਹਰਦੀਪ, ਜੇ ਗਾਹਕ ਦੋ ਤਿੰਨ ਇਕੱਠੀ ਆ ਕੇ ਵੀ ਉਹ ਆਫਰ ਵਾਲੀ ਮੱਝ ਲਓ,
ਉਹਨੂੰ ਦਵਾਂਗੇ ਜੀ।
ਨਹੀਂ ਤੁਹਾਨੂੰ ਪਹਿਲਾਂ ਕਿਵੇਂ ਪਤਾ ਲੱਗੂ? ਕਿਸੇ ਨੇ ਫੋਨ ਤੇ ਸੰਭ ਅੱਛਾ, ਇੱਕ ਇੱਧਰ ਫੇਰ ਕੱਢੀ।
ਕਰਦਾ ਹੀ ਕਰਦਾ।
ਇਹ ਬਾਈ ਜੀ ਜਿਹੜੀ ਆਫਰ ਆ, ਕਿਉਂਕਿ ਇਹ ਆਉਣ ਸਾਰ ਹੀ ਵਿਕ ਜਾਣੀ ਆ, ਵੀਡੀਓ ਪੈਣ ਸਾਰ ਹੀ, ਜਿਹਨੇ ਕੋਈ ਲੈਣੀ ਆ ਪੰਜ ਹਜ਼ਾਰ ਸਾਈ ਪੈ ਦਈਏ, ਪੰਜ ਹਜ਼ਾਰ ਬਾਈ ਜੀ ਸਾਈ ਪਾ ਦਿਓ ਤੇ ਬਹੁਤਾ ਸਮਾਂ ਨਾ ਲਾਈਏ, ਕਿਉਂਕਿ ਇਹਦੇ ਗਾਹਕ ਬਹੁਤ ਆ ਜਾਣੇ ਆ।
ਮੈਂ ਕਹਿੰਦਾ ਭਾ ਭਾ ਥੋੜਾ ਜਿਹਾ ਮੁੱਲ ਹੌਲਾ ਜੀ, ਕਹਿ ਦਿਓ ਕਹਿ ਦਿਓ।
ਸਹੀ ਗੱਲ ਹੈ ਜੀ।
ਜਿਹੜਾ ਇੱਧਰ ਹਜੇ ਕਮਾਈ ਚੱਲ, ਇਹਦੇ ਗਾਹਕ ਹਮਨੇ ਆ ਜਾਣੇ ਆ।
ਇਹਦੇ ਮੁੱਲ ਹੌਲਾ ਜੀ, ਥੱਲੇ ਸਾਫ ਥੱਲੇ ਸਾਫ ਸੁਥਰੀ ਹੈ ਜੀ।
ਬਈ ਮੁੱਲ ਹੌਲਾ ਵਾ, ਗਾਰੰਟੀ ਥੱਲੇ ਥੱਲਿਓ ਥੱਲਿਓ ਚਾਰੇ ਥਣ ਬੜੇ ਸਾਫ਼ ਆ। ਤੇ ਇਹਦੇ ਦਿਨ ਕਿੰਨੇ ਰਹਿੰਦੇ ਆ
ਦਿਨ ਵੀਰੇ ਪੰਜ ਸੱਤ ਦਿਨ ਲਊਗੀ, ਹਫਤਾ ਮੰਨ ਕੇ ਲਓ, ਹਫਤਾ ਲਊਗੀ
ਇਹਦੇ? ਫਿਰ ਹੁਣ ਆਪਾਂ ਕਰੀਏ ਕੀ, ਪੰਜ ਹਜ਼ਾਰ ਰੁਪਈਆ ਸਾਈ ਪਾ ਦਿਓ, ਘੰਟੇ ਮੈਂ ਕਹਿੰਦਾ ਚਾਰ ਹੀ ਦਈਏ, ਘੰਟੇ ਚਾਰ ਤੱਕ ਸਾਈ ਆ, ਕਿਉਂਕਿ ਜੇ ਮੌਕੇ ਤੇ ਕੋਈ ਚਾਰ ਘੰਟੇ ਬਾਅਦ ਆ ਗਿਆ ਹਰਦੀਪ ਜਨਤਾ ਸਾਈ ਵਾਲਾ, ਇਹਦਾ ਧੱਕਾ ਪੈ ਜਾਣਾ ਵਾ।
ਕੋਈ ਨਹੀਂ ਵੀਰੇ,
ਆਫਰ ਆ ਵੱਡੀ ਇਹ। ਮੈਨੂੰ ਲੱਗਦਾ ਹਜੇ Vicky Gujjarwal YouTube channel ਤੇ ਹਜੇ ਹੋਰ ਬੜੀਆਂ ਆਫਰਾਂ ਆਉਣੀਆਂ ਨੇ ਮੱਝਾਂ ਗਾਵਾਂ ਦੀਆਂ। ਫੱਗਣ ਚੇਤ ਆ। ਹਰਦੀਪ, ਮਾਰੇ ਦੇ ਦੰਦ ਵੀ ਲਓ ਬਾਈ ਜੀ, ਦੰਦ ਇਹਦੇ ਹੈਗੇ ਆ
ਨਾ ਨਾ, ਟੁੱਟੇ ਹੋਏ ਦੰਦ ਟੁੱਟੇ ਹੋਏ। ਚਾਰ ਪੰਜ ਚਾਰ ਚਾਰ ਦੰਦ ਦੀ ਮੂੰਹ ਦੇ।
ਚਾਰ ਦੰਦ ਮੂਹਰਲੇ ਆ।
ਨਹੀਂ, ਕੋਈ ਚਾਰ ਦੰਦ ਆ ਵੀਰ।
ਨਹੀਂ, ਚਾਰ ਹੀ ਅੱਠ ਹੀ ਆ।
ਹਾਂ, ਚਾਰਾਂ ਦੀ ਮੂੰਹ ਹਾਂਜੀ।
ਚਾਰ ਹੈਗੇ ਆ, ਚਾਰ ਹੈਗੇ ਆ, ਥੱਲਿਓਂ ਸਾਫ ਸੁਥਰੀ ਆ। ਆਫਰ ਆ ਫੱਗਣ ਚੇਤ ਚ ਤੁਹਾਨੂੰ ਵਾਪਸ ਸੋਨੇ ਦੀ ਆ। ਲੈ ਹਰਦੀਪ, ਇਹ ਬਸ ਹੁਣ ਹੀ ਰੱਸਾ, ਮੈਨੂੰ ਲੱਗਦਾ ਵੀਡੀਓ ਪੈਣ ਦੀ ਦੇਰ ਆ। ਇਹ ਰੱਸਾ ਕਿਹੜੇ ਕਰਮ ਵਾਲੇ ਦੇ, ਪਰ ਗੁਣ ਗਾਊ ਤੁਹਾਡੇ ਇਹ, ਹਮਨੇ ਸਾਰਾ ਸਾਲ ਤੁਹਾਡੇ ਗੁਣ ਗਾਊ।
ਵੀਰੇ ਮੈਂ ਵੀਰੇ ਮੈਂ ਦੰਦ
ਪਤਾ ਨਹੀਂ ਪ੍ਰਮਾਤਮਾ ਨੇ ਤੇ ਮਾਲਕ ਨੇ ਕਿੰਨੀਆਂ ਅਸੀਸਾਂ ਦੇਣੀਆਂ ਨੇ।
ਮੇਰੇ ਦੰਦ ਜ਼ਰੂਰ ਟੁੱਟੇ ਆ ਮੈਂ ਦੇ, ਪਰ ਮੈਂ ਨਹੀਂ ਪੁਰਾਣੀ ਨਹੀਂ ਹੈਗੀ।
ਨਹੀਂ ਪੁਰਾਣੀ।
ਮੈਂ ਨਹੀਂ ਪੁਰਾਣੀ ਹੈਗੀ, ਸੁਣ ਵੀ ਦੇਖਦੀ ਹੈ।
ਬਾ ਇਹ ਤਾਂ ਬੈਗੀ, ਇਹ ਤਾਂ ਬੈਗੀ।
ਹਾਂਜੀ।
ਹੁਣ ਮੁੱਲ ਨਾ ਬਹੁਤਾ ਕਰਦੇ ਹੋ ਬਈ, ਜਦੋਂ ਆਫਰ ਤੇ ਆਫਰ ਆ ਗਈ ਤੇ ਬਸ ਠੀਕ ਆ।
ਮੁੱਲ ਜਾਇਜ਼ ਹੀ ਹੈ, ਮੁੱਲ ਜਾਇਜ਼ ਹੀ ਹੈ।
ਪੱਖੋਵਾਲ ਦੇ ਵਿੱਚ ਸਰਦਾਰ ਨਿਰਮਲ ਸਿੰਘ ਦੇ ਘਰੋਂ ਵੀਡੀਓ ਸ਼ੂਟ ਕਰ ਰਹੇ ਆ। ਮੈਂ ਆਪਣੇ ਚੈਨਲ ਤੇ ਸਾਰੇ ਪਹਿਲਾਂ ਤਾਂ ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ, ਬੱਚਿਆਂ ਨੂੰ, ਦੇਸ਼ ਪ੍ਰਦੇਸ਼ 'ਚ ਵੀ Vicky Gujjarwal YouTube channel subscribe ਕਰੋ, ਘੰਟੀ ਦਬਾਓ, ਫਾਲੋ ਕਰੋ, ਕਿਉਂਕਿ ਆਉਣ ਵਾਲੇ ਸਮੇਂ 'ਚ ਬੜਾ ਕੁਝ ਤੁਹਾਨੂੰ ਇਮਾਨਦਾਰੀ ਨਾਲ ਦੇਖਣ ਨੂੰ ਮਿਲਣਾ। ਕਬੂਤਰਾਂ ਵਾਲੇ, ਘੋੜਿਆਂ ਵਾਲੇ, ਸ਼ਿਕਾਰੀ ਭਰਾ, ਮੱਝਾਂ ਗਾਵਾਂ ਵਾਲੇ, ਬਲਦਾਂ ਵਾਲੇ, ਰਾਜਨੀਤਿਕ, ਕਬੱਡੀ ਵਾਲੇ ਤੇ ਹੋਰ ਜਿਹੜੀਆਂ ਗੱਲਾਂ ਬਾਤਾਂ ਪੰਜਾਬ 'ਚ ਵਿਚਰਦੀਆਂ ਨੇ ਪੰਜਾਬੀਆਂ ਨੂੰ, ਉਹਨਾਂ ਦਾ ਕੋਈ ਫਾਇਦਾ ਹੋਣਾ, ਉਹ ਮੇਰੀ ਕੋਸ਼ਿਸ਼ ਹਮੇਸ਼ਾ ਹੋਊਗੀ ਇਮਾਨਦਾਰੀ ਦੇ ਨਾਲ ਲੋਕਾਂ ਤੱਕ ਗੱਲ ਪਹੁੰਚਾਈ ਜਾਵੇ। ਅਹ ਅਮਨੇ, ਆਫਰ ਤਾਂ ਆਪਾਂ ਇੱਕ ਲਾਤੀ ਆ, ਉਹ ਤਾਂ ਹੁਣੇ ਵਿਕ ਜਾਣੀ ਆ।
ਹਾਂਜੀ ਵੀਰ। ਹਾਂਜੀ।
ਤੇ ਸਾਡਾ ਭਤੀਜ ਵੀ ਆ ਗਿਆ, ਗੱਭਰੂ ਹੋ ਗਿਆ, ਹਰਦੀਪ ਦਾ ਬੇਟਾ, ਨਿਰਮਲ ਸਿੰਘ ਦਾ ਪੋਤਾ। ਹਰਦੀਪ, ਗਾਵਾਂ ਹਮੇਸ਼ਾ ਕਿੰਨੀਆਂ ਕੁ ਰਹਿੰਦੀਆਂ ਨੇ ਵਿਕਰੀ ਲਈ?
ਸਾਡੇ ਕੋਲ ਵੀ ਰੱਬ ਤੋਂ ਡਰ ਕੇ ਗੱਲ ਕਰਦੇ ਆ, ਦਸ ਪੰਦਰਾਂ ਗਾਈਆਂ ਸਾਡੇ ਕੋਲ ਹਰ ਪਾਸੇ ਬੈਠੇ ਬੈਠੇ ਹੁੰਦੀਆਂ ਜੀ।
ਦਸ ਪੰਦਰਾਂ ਗਾਵਾਂ ਕਿਉਂਕਿ ਗਾਵਾਂ ਦਾ ਕੰਮ ਕੋਈ ਕੋਈ ਬੰਦਾ ਕਰਦਾ, ਪਰ ਇਹ ਪਰਿਵਾਰ ਜ਼ਿਆਦਾ ਗਾਵਾਂ ਦਾ ਹੀ ਕੰਮ ਕਰਦਾ। ਮੱਝਾਂ ਇੱਕ ਦੋ ਤਿੰਨ ਹੁੰਦੀਆਂ ਨੇ, ਪਰ ਗਾਵਾਂ ਹਮੇਸ਼ਾ ਅਮਨੇ
ਹਰ ਵਕਤ ਹੁੰਦੀ ਹੈ ਵੀਰ। ਗਾਈਆਂ ਕੱਲ ਵੀ ਜੀ ਪੰਜ ਛੇ ਪੈ ਗਈਆਂ ਸੀਗੇ ਜੀ, ਪੰਜ ਛੇ ਗਾਈਆਂ ਕੱਲ।
ਮੈਨੂੰ ਲੱਗਦਾ ਕੱਲ ਨੂੰ ਫੇਰ ਤੁਸੀਂ ਗੇੜਾ ਮਰਵਾਵਾਂਗੇ।
ਨਹੀਂ,
ਇਹ ਤਾਂ ਆਫਰਾਂ 'ਚ ਗੋਲੋਂ ਲੰਘ ਜਾਣਾ ਕੰਮ। ਤੇ ਮੇਰੇ ਵੀ ਭਰਾ ਨੇ ਇਹ, ਤੇ ਪ੍ਰਮਾਤਮਾ ਕਿਰਪਾ ਕਰੇ ਆਉਣ ਵਾਲੇ ਸਮੇਂ 'ਚ ਤੁਸੀਂ ਹੋਰ ਇਹੋ ਜੀਆਂ ਵੀਡੀਓ ਦੇਖੋਗੇ। ਤੇ ਜਿਹੜਾ ਆਉਣ ਵਾਲਾ ਚਿੱਟੀ ਕ੍ਰਾਂਤੀ ਆ, ਵੱਡੇ ਮੇਲੇ ਵੀ ਲੱਗਣਗੇ, ਉੱਥੇ ਵੀ ਸ਼ੂਟ ਕਰਾਂਗੇ। ਤੇ ਗੁਰੂ ਮਹਾਰਾਜ ਕਿਰਪਾ ਕਰਨ। ਤੇ ਫੇਰ ਸਾਰਿਆਂ ਨੂੰ ਬੇਨਤੀ ਆ ਬਈ Vicky Gujjarwal YouTube channel ਜ਼ਰੂਰ ਸਬਸਕ੍ਰਾਈਬ ਕਰੋ ਤੇ ਆਉਣ ਵਾਲੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਤੁਹਾਡੇ ਕੋਲੇ ਜਿਹੜਾ ਪਹਿਲਾਂ ਹੀ ਸਾਰਾ ਪ੍ਰੋਗਰਾਮ ਪਹੁੰਚ ਜਵੇ। ਅਮਨੇ, ਅਖੀਰ ਦੇ ਵਿੱਚ ਕੁਝ ਹੋਰ ਗੱਲਬਾਤ?
ਵੀ ਤੁਹਾਡਾ ਇਹ ਆਉਣ ਦੇ, ਤੁਹਾਡੀ ਵੀਡੀਓ ਬਣਾਉਣ ਤੇ ਤੁਹਾਡੇ ਚੈਨਲ ਵਾਲੇ ਸਾਰਿਆਂ ਦਾ ਧੰਨਵਾਦ ਤੁਹਾਡਾ ਦਾ ਜੀ।
ਹੂੰ।
ਤੇ ਇਹੀ ਹੈ ਸਾਡੀ ਬੇਨਤੀ, ਮਾਲ ਦੇਖ ਕੇ ਸਾਫ ਸੁਥਰਾ ਮਾਲ ਲਵੋ ਜਿੱਥੋਂ ਮਰਜ਼ੀ, ਜਿਹੜਾ ਵੀ ਮਾਲ ਲੈਣਾ ਬਰੀਡ ਵਾਲਾ ਮਾਲ ਲਵੋ, ਬਰੀਡ ਵਾਲਾ ਲਵੋ।
ਬਰੀਡ ਵਾਲਾ।
ਜੇ ਕਾਮਯਾਬ ਹੋਣ ਲਈ ਤਾਂ ਬਰੀਡ ਚਾਹੀਦੀ ਹੈ, ਬਰੀਡ ਚਾਹੀਦੀ ਹੈ।
ਬਰੀਡ ਚਾਹੀਦੀ ਹੈ, ਕਿਉਂਕਿ ਬਲਦ ਲਾਣੇ ਦਾ ਧੀ ਘਰਾਣੇ ਦੀ, ਖਾਨਦਾਨੀ ਗਾਹਾਂ
ਘਰਾਣੇ ਦੀ ਜੀ। ਹਾਂਜੀ।
ਵੀਰੇ ਚੰਗੀ ਲਾਉਂ ਤਾਂ ਚੰਗਾ ਦੁੱਧ ਉਹ ਆਪੀ ਗਾਹਕ ਬਣਦਾ ਹੁੰਦੇ।
ਗਾਹਕ ਬਣਦਾ ਵਾ।
ਹਾਂਜੀ, ਜੇ ਮਾੜੀ ਲਾਉਂ ਤਾਂ ਮਾੜਾ।
ਅੱਛਾ, ਮੋਟਾ ਜਿਹਾ ਅੰਦਾਜ਼ਾ ਇਹ ਤਿੰਨ ਵਹਿੜਾਂ ਦਾ ਰੇਸ਼ੋ ਵੀਹ ਹਜ਼ਾਰ ਦਾ ਵਿੱਚ ਫਰਕ ਰੱਖ ਕੇ ਵੀ ਕਿੱਥੋਂ ਤੇ ਕਿੱਥੇ ਕੁ ਤੱਕ ਨੇ?
ਨਹੀਂ ਵਿੱਕੀ, ਮੁੱਲ ਅਸੀਂ ਜਿਹੜੀ ਫੋਨ ਆਹੀ ਕਰਾਂਗੇ, ਹੁਣ ਨਹੀਂ ਕਰਦੇ ਜੀ। ਕੋਈ ਸੌ ਕਰਾਂ ਕਰਾਂ ਗਾਹਕ ਹੁੰਦਾ ਜੀ ਉੱਪਰ ਉੱਪਰ ਵੇਚੀ ਜਾਂਦੇ,
ਉਹ ਫਿਰ ਕਿਉਂਕਿ ਉਹ ਗੱਲ ਆ ਗਈ ਆਧਾਰ ਸੁਧਾਰ ਵਾਲਾ ਵੀ ਤੇ ਨਗਦ ਵਾਲਾ ਵੀ,
ਕਈ ਵਾਰ ਮੇਰੇ ਮਾਲ ਕਈ ਵਾਰ ਮਾਲ ਕੇ ਵਪਾਰੀ ਨੂੰ ਦੇਣਾ ਪੈਂਦਾ, ਉਹ- ਉਹਦਾ ਵੀ
ਵਪਾਰੀ ਨੂੰ ਦੇਣਾ।
ਉਹਦਾ ਹੀ ਪੜਦਾ ਰੱਖਣਾ ਪੈਂਦਾ ਜੀ।
ਪਰਦਾ ਰੱਖਣਾ ਪੈਂਦਾ ਜੀ, ਠੀਕ ਨਹੀਂ? ਉਹਨੇ ਵੇਚਣੀ ਹੁੰਦੀ ਹੈ ਜੀ।
ਵਪਾਰ ਵੈਸੇ ਹੈ ਪਰਦੇ ਦਾ ਹੀ,
ਨਹੀਂ, ਫਿਰ ਪਰਦਾ ਤਾਂ ਮੰਨਦਾ ਅਗਲੇ ਵੀ ਸਾਨੂੰ ਨਫਾ ਭਰ ਕੇ ਜਾਣੀ, ਅਗਲੇ ਨੇ ਵੇਚਣੀ ਫਿਰ ਵੇਚਣੀ, ਠੀਕ ਨਹੀਂ ਹੈ ਜੀ।
ਅਗਲੇ ਨੂੰ ਵੀ ਵੇਚਣੀ ਹੈ। ਸੋ ਹੁਣ ਸਿੱਧਾ ਹੀ ਲੈ। ਪਰ ਇੱਕ ਗੱਲ ਹੋਰ ਆ ਅਮਨੇ, ਮੰਡੀ ਤੇ ਖਰਚਾ ਵੀ ਖਾਸਾ ਪੈ ਜਾਂਦਾ ਜਿਹੜਾ ਕੋਈ ਬੰਦਾ ਦੇਸੀ ਭਰਾ ਆਪਣਾ ਕੋਈ ਲੈਣ ਜਾਂਦਾ।
ਹਾਂਜੀ ਵੀਰੇ। ਵੀਰੇ, ਚਾਰ ਹਜ਼ਾਰ ਹੀ ਪੈ ਜਾਂਦਾ ਸਣੇ ਗੱਡੀ, ਚਾਰ ਹਜ਼ਾਰ ਪੰਤਾਲੀ ਸੌ ਗੱਡੀ ਦਾ ਖਰਚਾ ਪੈਂਦਾ, ਲਿਖਾਈ ਫਿਰ ਵੀ ਚਾਰ ਹਜ਼ਾਰ ਜੀ।
ਲੱਖ ਤੇ ਹੁਣ ਕਿੰਨੀ ਲਿਖਾਈ ਆ? ਲੱਖ, ਇੱਕ ਲੱਖ। ਜੇ ਮੰਡੀੋਂ ਇੱਕ ਲੱਖ ਦਾ ਕੋਈ ਪਸ਼ੂ ਲੈਂਦੇ ਹੋ ਤਾਂ ਉਹਦਾ ਚਾਰ ਹਜ਼ਾਰ ਲਿਖਾਈ ਆ, ਪਲੱਸ ਜਿਹੜਾ ਲੈਣ ਗਿਆ ਉਹਦਾ ਆਉਣ ਦਾ ਖਰਚਾ, ਤੇ ਫਿਰ ਉੱਥੇ ਦਲਾਲੀ ਮੈਨੂੰ ਲੱਗਦਾ ਵੀ ਛੇ ਸੱਤ ਹਜ਼ਾਰ ਰੁਪਈਆ
ਹਾਂਜੀ ਹਾਂਜੀ।
ਪੈਂਦਾ ਜੀ, ਪੈਂਦਾ ਪੈਂਦਾ।
ਪੈਂਦਾ ਹੀ ਪੈਂਦਾ ਜੀ।
ਇੱਥੇ ਚੋਣ ਦੀ ਵੀ ਤਸੱਲੀ, ਜੇ ਕੋਈ ਕਹੇ ਵੀ ਮੈਂ ਤਿੰਨ ਡੰਗ ਚੋਣੀ ਆ, ਜੇ ਕੋਈ ਸੂਈ ਹੋਈ ਹੋਵੇ ਤਿੰਨ ਡੰਗ, ਜਿੰਨਾ ਦੁੱਧ ਕਹੋਗੇ।
ਚੋਲੇ ਵੀ ਕੋਈ ਹੁੰਦਾ ਅਗਲੇ ਨੇ ਚੱਲ ਕੇ ਉਹਨੇ ਸਾਡਾ ਕੀ ਹੈ ਜੀ ਆਪਦੇ। ਹਾਂ, ਚੋਲੇ ਹਾਂਜੀ, ਉਹਦਾ ਜੀ ਚੰਗਾ ਲੱਗੂ ਅਗਲੇ ਮੰਨ ਲਊ ਤਾਂ ਲੈ ਕੇ ਜਾਣਗੇ।
ਨਹੀਂ ਨਹੀਂ, ਦੁੱਧ ਕਹਿਤਾ ਕਿਸੇ ਦਾ ਪੰਦਰਾਂ ਲੀਟਰ ਆ ਤੇ ਉਹ ਨਿਕਲੇ ਬਾਰਾਂ ਲੀਟਰ, ਫੇਰ ਉਹ ਅਗਲੇ ਦਾ ਖਰਚਾ ਮੋੜੋਗੇ?
ਹਾਂਜੀ ਹਾਂਜੀ, ਆਏਂ ਨਹੀਂ ਕਿਵੇਂ ਕਹਿ ਦਾਂਗੇ ਜੀ? ਅਸੀਂ ਕਹਿੰਦੇ ਜੇ ਪੰਦਰਾਂ ਉਹ ਤਾਂ ਪੰਦਰਾਂ ਕਵਾਂਗੇ ਜੀ, ਐਂ ਕਿਵੇਂ ਕਹਿ ਦਾਂਗੇ?
ਜੇ ਜਿੰਨਾ ਹੋਊ ਉਨਾ ਹੀ ਕਹਿੰਦੇ ਹੋ।
ਉਨੇ ਹੀ ਦੱਸਾਂਗੇ ਫਿਰ, ਉਨੇ ਹੀ ਦੱਸਾਂਗੇ।
ਚਲੋ ਵਧੀਆ ਗੱਲ ਹੈ, ਨਹੀਂ ਅਗਲਾ ਫਿਰ ਆਈ ਜਾਂਦਾ।
ਹਾਂਜੀ।
ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਤੇ ਪ੍ਰਮਾਤਮਾ ਇਸੇ ਤਰ੍ਹਾਂ ਆਪਾਂ ਨੂੰ ਜੋੜੀ ਰੱਖੇ, ਖੁਸ਼ ਰਹੋ, ਚੜ੍ਹਦੀ ਕਲਾ ਰੱਖੋ, ਰੱਬ ਰਾਖਾ।